ਅਮਰੀਕਾ ਦੀ ਧਰਤੀ ਤੇ ਭਾਜੀ
ਗੋਲੇ ਨੂੰ ਦੱਸਦੇ ਇੱਥੇ ਗੋਲੇ ਤੁਹਾਡੀ ਐਂਟਰੀ ਹੈ ਨਹੀਂ ਤੂੰ।
ਇੱਧਰ ਭਾਜੀ ਹੁਣੀ ਦੇਖ ਲਓ ਜੀ, ਦੋ ਵਾਰੀ ਮੋੜੇ ਸੀ ਅਮਰੀਕਾ ਵਾਲਿਆਂ ਨੇ, ਆਹ ਵੜ ਗਿਆ।
ਆ ਲੈ ਆ ਲੈ ਆ ਲੈ ਆ ਲੈ ਆ ਲੈ।
ਇੱਕ ਵਾਰੀ ਹੋਰ, ਇੱਕ ਵਾਰੀ ਹੋਰ। ਆਹ ਆਹ ਲੈ, ਦੇਖੋ ਕਿੱਦਾਂ ਪਿਆ ਲਾਲੀ ਹੁਣੀ।
ਉਹ ਤੂੰ ਸੱਚ ਰਾਤੀ ਕਹਿੰਦਾ ਸੀ ਸਰਾਣੇ ਹੈ ਨਹੀਂ ਸਾਡੇ, ਚੱਕ ਆ ਦੇ ਓਏ, ਆ ਫੜ ਕੱਛ ਚ ਦੇ ਲਾ ਲਾਲੀ।
ਆਹ
ਪੁਰਾਣੀਆਂ ਗੋਲੇ ਹੁਣਾਂ ਨੂੰ ਆਹ ਪਰ ਦਈਏ, ਉਹਨਾਂ ਨੂੰ ਪੱਖੇ ਨੂੰ ਲਾਓ ਐਤਕੀ।
ਕਿਹੜੇ ਆਹ ਵਾਲੇ ਡੈਡੀ ਨੇਰੀਆਂ ਲਿਆ ਦੂ ਉਹਨਾਂ ਦੀਆਂ ਬਾਅਦ ਚ ਸੁੱਤੇ।
ਆਹਾ ਏਸੀ ਤਾਂ ਲਾਉਂਦੇ ਨਹੀਂ, ਆਹੋ ਰਜਾਈਆਂ ਚੱਕ ਚੱਕ ਮਾਰੂ ਹੈ।
ਮੈਂ ਕੀ ਕਹਿੰਦਾ, ਸੁੱਤੇ ਪਏ ਕੰਧਾਂ 'ਚ ਨਾ ਵੱਜਣ ਸਾਰਾ ਟੱਬਰ।
ਇਧਰੋਂ ਸੁੱਚ ਛੱਡੇ ਮੰਮੀ ਇਹਦੀ ਤੇ ਡੈਡੀ ਰਜਾਈ ਲੈਣ ਚੱਲ ਜਵੇ ਗਲੀ ਚੋਂ, ਕਹਣਾ ਉਹ ਪਈ ਆ, ਇਦਾਂ ਹੀ ਹੋਵੇ।
ਇਦਾਂ ਦਾ ਪੱਖਾ ਆ ਜੀ ਇਹ।
ਆਹੋ
ਆਹ ਬਾਈ ਸੜਕ ਇਦਾਂ ਹੀ ਪੰਦਰਾਂ ਕਿਲੋਮੀਟਰ ਇਦਾਂ ਹੀ ਜਾਂਦੀ ਦੇ ਨਾਲ।
ਅੱਛਾ ਜੀ, ਪੰਦਰਾਂ ਕਿਲੋਮੀਟਰ। ਹਾਂ
ਬਿਲਕੁਲ ਇਦਾਂ ਹੀ।
ਮੂਹਰੇ ਟੁੱਟ ਗਈ ਸੀ ਬਾਈ, ਸਾਢੇ ਕੁ ਚੌਦਾਂ ਹੁਣ ਇਹ।
ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ, ਚਰਚਾ ਦੇ ਵਿੱਚ ਨੇ, ਚੜਤਾ ਚੜਾਈ ਹੈ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਆਓ ਜੀ, ਪਹੁੰਚ ਗਏ ਅੱਜ ਕਹਿੰਦੇ ਕਿੱਥੇ ਭਾਜੀ?
ਯੂ ਐਸ ਵਾਲੇ ਬਾਰਡਰ ਤੇ।
ਯੂ ਐਸ ਹਾਂ, ਅਮਰੀਕਾ ਦੇ ਬਾਰਡਰ ਤੇ।
ਅਮਰੀਕਾ ਦੇ ਬਾਰਡਰ ਤੇ। ਭਾਜੀ ਹੁਣੀ ਲੈ ਕੇ ਆਏ ਅੱਜ ਬਾਰਡਰ ਤੇ, ਤੇ ਨਾਲ ਲਾਲੀ ਹੁਣੀ ਵੀ ਲਿਆਂਦਾ। ਉਹ ਕੱਪ ਚੈੱਕ ਕਰੋ ਜੀ। ਬਾਕੀ ਗੁੱਸਾ ਨਾ ਕਰਿਓ ਜੇ ਗਰੀਬ ਦਾ ਬੱਚਾ ਕਹਿੰਦੇ ਢਿੱਡ ਭਰ ਜੂ ਤੇ ਵੇਖੀ ਹੋ ਗਿਆ ਲਾਲੀ।
ਟੱਟੀਆਂ ਲੱਗ ਜਾਂਦੀਆਂ ਤੇ ਮੈਂ ਕੱਪ ਤਾਂ ਰੱਖਿਆ, ਟੱਟੀਆਂ ਲੱਗ ਜਾਂਦੀਆਂ ਚਾਰ ਕੱਪ ਪੀ ਕੇ।
ਬਾਕੀ ਆਜੋ ਦਿਖਾਉਂਦੇ ਤੁਹਾਨੂੰ ਕਹਿੰਦੇ ਪਾਰਕ ਵਾਸਤੇ। ਭਾਜੀ ਹੁਣੀ ਦੱਸਦੇ ਸੀ ਇਤਿਹਾਸ। ਭਾਜੀ ਅਮਰੀਕਾ ਦਾ ਬਾਰਡਰ ਦਾ ਇਤਿਹਾਸ ਮੜ ਜਾ ਦੋ ਮਿੰਟ ਮਾਈਕ ਮੇਰੇ ਇੱਥੇ ਲਾਇਆ, ਅੱਜ ਪਹਿਲੀ ਵਾਰੀ ਮਾਈਕ ਯੂਜ਼ ਕੀਤੇ ਆ। ਪਹਿਲਾਂ ਬਾਜ ਵੀ ਚੈੱਕ ਕਰ ਲਈਏ ਕਿਦਾਂ ਆਉਂਦੀ, ਦੱਸਿਓ ਮੜ ਜਾ ਕੀ ਹਿਸਾਬ ਕਿਤਾਬ ਜੀ।
ਹੈਲੋ ਹੈਲੋ, ਇਹ ਭਾਈ ਅਮਰੀਕਾ ਦਾ ਬਾਰਡਰ ਆ, ਅਮਰੀਕਾ ਦੀ ਪਾਰਕ ਆ।
ਬਾਕੀ ਉਹ ਗੋਲਾ ਵੀ ਦਿਖਾ ਦੇ।
ਇੱਥੇ ਅਮਰੀਕਾ ਤੋਂ ਤੇ ਕੈਨੇਡੀਅਨ ਕੋਈ ਵੀ ਇੱਥੇ ਆ ਕੇ ਪਾਰਕ 'ਚ ਮਿਲ ਸਕਦੇ ਆ। ਬਾਕੀ ਆਪਣੇ ਜਿਹਦੇ ਕੋਲ ਅਮਰੀਕਾ ਵਾਲੇ ਬੰਦੇ ਕੋਲ ਕੈਨੇਡਾ ਦਾ ਵੀਜ਼ਾ ਹੈ ਨਹੀਂ ਤੇ ਕੈਨੇਡੀਅਨ ਕੋਲ ਅਮਰੀਕਾ ਦਾ ਵੀਜ਼ਾ ਹੈ ਨਹੀਂਗਾ, ਕੋਈ ਵੀ, ਹਾਂ, ਕੋਈ ਵੀ ਫੈਮਿਲੀ
ਅੱਛੇ ਮਿਲ ਸਕਦੇ ਆ ਕੇ।
ਪਰ ਇੱਥੇ ਜਾਣੀ ਕਿ ਇੰਡੀਆ ਵਾਲੇ ਰੂਲਸ ਹੈ ਨਹੀਂ, ਇਹ ਨਹੀਂ ਹੋਵੇ ਇੱਥੇ ਪਾਰਕ ਤੇ ਟੱਟੀ ਕਰਕੇ ਤੇ ਮੁੜ ਜਾਓ ਪਿੱਛੇ ਨੂੰ, ਏਦਾਂ ਨਹੀਂ ਮਿਲਣਾ ਹੀ ਆ ਇਕੱਲਾ।
ਆ ਕੇ ਇੱਥੇ ਮਿਲ ਸਕਦਾ।
ਹਾਂ
ਜੱਫੀ ਇੱਥੇ ਹੀ ਪੈਂਦੀ ਆਣ ਕੇ।
ਆਹੋ
ਬਾਕੀ ਦਿਖਾਉਂਦੇ ਆ ਤੁਹਾਨੂੰ ਅੱਗੇ ਜੀ। ਜੀ ਕਰੋ ਚੈੱਕ, ਆਹ ਫਿਰਦੇ ਆ ਕੈਨੇਡਾ 'ਚ ਤੇ ਇੱਧਰ ਆ ਜਾਣਾ ਅਮਰੀਕਾ, ਹਨਾ ਭਾਜੀ?
ਹੂੰ
ਤੇ ਆਪਣੇ ਤਾਂ ਕਹਿੰਦੇ ਤਾਰਾਂ ਹੀ ਏਦਾਂ ਲਾਈਆਂ, ਉੱਥੇ ਤਾਂ ਚਿੜੀ ਨਹੀਂ ਪਰ ਮਾਰ ਸਕਦੀ, ਤੇ ਇੱਧਰ ਕਦਾਂ
ਹਾਂ, ਵਿੱਚ ਤਾਰਾਂ ਦੇ ਵਿੱਚ ਫਸ ਜਾਂਦੀ ਆ।
ਕਰੋ ਜੀ ਚੈੱਕ। ਕਹਿੰਦੇ
ਲਾਲੀ ਆ ਜਾ ਗਾਂ, ਮੇਰਾ ਵੀਰ ਆ ਜਾ, ਪਿੱਛੇ ਨੂੰ ਕਾਹਦੇ ਜਾਨਾ? ਆ ਜਾ ਮਾਮਾ, ਤਾਜ਼ਾ ਤਾਜ਼ਾ ਫੇਸ਼ੀਅਲ ਕਰਾ ਕੇ ਆਇਆ, ਗਾਂ ਮੂੰਹ ਤਾਂ ਦਿਖਾਲ ਗਲੋ ਕਿੱਦਾਂ ਆ।
ਆ ਨੋਟਿਸ ਕੀ ਕੀ ਦਿੱਤਾ ਭਾਜੀ ਇਹਨਾਂ ਨੇ?
ਆ ਨੋਟਿਸ ਪੜ੍ਹਦਾ ਯਾਰ, ਮੈਨੂੰ ਪੰਜਾਬੀ ਨਹੀਂ ਸਮਝ ਆਉਂਦੀ।
ਇਹ ਪਤਾ ਨਹੀਂ ਕਾਹਦਾ ਦਿੱਤਾ ਨੋਟਿਸ ਹੈ।
ਹੈਂ
ਉਹ ਹਰੀ ਦੀ ਖੜੀ ਪੁਲਿਸ ਵਾਲੀ ਗੱਡੀ
ਉਹ ਅਮਰੀਕਾ ਦੀ ਆ।
ਬਾਰਡਰ ਵਾਲਿਆਂ ਦੀ ਆ।
ਬਾਰਡਰ ਨਾਲ ਨਾਲ ਘੁੰਮਦੀ ਰਹਿੰਦੀਆਂ ਇਹ।
ਅਮਰੀਕਾ ਵਾਲਿਆਂ ਦੀ ਤਾਂ ਮੈਨੂੰ ਲੱਗਦਾ ਭੈਣ ਜੋ ਪਾਕਿਸਤਾਨੀ ਦੀ ਖੜੀ ਆ, ਜਿਹੜਾ ਰੰਗ ਦਿੱਤਾ ਉੱਤੇ। ਹੈਂ
ਮੈਨੂੰ ਦੇਖਾ
ਗੋਰਿਆਂ ਦੇ ਨਾਲ ਲੰਚ ਕਰੀਏ ਆਪਾਂ ਤਾਂ ਕੁਝ ਲਿਆਏ ਨਹੀਂ ਖਾਣ ਨੂੰ ਨਾਲ।
ਇੱਧਰ ਇਧਰਲੇ ਪਾਸੇ
ਉੱਥੇ ਮੰਗ ਲਈ ਉਦਾਂ ਹੀ ਕੁਝ, ਮੂੰਹ ਨੂੰ ਹੱਥ ਕਰਦੀ ਲਾਲੀ, ਤੇਰਾ ਨੀ ਗੁੱਸਾ ਕਰਨਾ, ਉਹਨਾਂ ਨੇ ਕਹਿਣਾ ਗਰੀਬ ਗੋਰੇ ਦਾ ਬੱਚਾ, ਜਿੱਦਾਂ ਰੰਗ ਰੁੰਗ ਤੇਰਾ ਸੋਹਣਾ ਤੇਰਾ।
ਜਿੱਦਾਂ ਦਾ ਰੰਗ ਰੂਪ ਆ।
ਤੂੰ ਤਾਂ ਲੱਗਦਾ ਹੀ ਮੈਂ ਸਿੱਕੇ ਤੇ ਮੈਨੂੰ ਭਾਜੀ ਕਿੱਦਾਂ ਤੇਰਾ ਰੰਗ ਆ।
ਕਹਿੰਦੀ ਨੋ।
ਕਹਿੰਦੀ ਹੌਲੀ ਬੋਲੋ, ਕਹਿੰਦੀ ਹੌਲੀ ਬੋਲੋ।
ਹੋਰ ਨੋ ਵਾਲੇ ਹੈ ਨਹੀਂ ਤੂੰ ਕਹੇ।
ਭਾਜੀ ਮਾਰਿਓ ਨਾ ਇਹਦੇ ਮੇਰਾ ਵੀਰ, ਕੋਈ ਨਹੀਂ ਸਾਡੇ ਨਾਲ ਹੀ ਆ, ਅਸੀਂ ਭੱਜਣ ਨਹੀਂ ਦਿੰਦੇ ਉਧਰ ਨੂੰ ਯਾਰ, ਕੁੱਟਿਓ ਨਾ ਮੇਰਾ ਵੀਰ। ਹੈ
ਕਿੱਦਾਂ ਭਾਜੀ,
ਵਧੀਆ ਤੇ ਤਾਂ
ਹੋਰ ਜੀ ਭਾਜੀ,
ਸਭ ਸੈੱਟ ਆ? ਤੁਸੀਂ ਸੁਣਾਓ ਕਿੱਦਾਂ ਜੀ?
ਕਿੱਦਾਂ ਕਿੱਦਾਂ ਲੱਗਾ ਕੈਨੇਡਾ ਤੁਹਾਨੂੰ?
ਹੋਰ ਕਿੱਦਾਂ ਜੀ?
ਕਿੱਦਾਂ ਭਾਜੀ?
ਵਧੀਆ ਵਧੀਆ।
ਇਹ ਬਾਕੀ ਤਾਂ ਵਧੀਆ। ਕਿੱਦਾਂ ਭਾਜੀ? ਆ ਤਰੇੜਾਂ ਤਰੂੜਾਂ ਥੋੜੀਆਂ ਜ਼ਿਆਦਾ
ਕੈਨੇਡਾ ਵਧੀਆ ਜਿੱਦਾਂ ਪੈਚ ਪੈਚ ਵਰਕ ਜਿਹਾ ਹੋਣ ਵਾਲਾ ਆ ਜੀ, ਉਹ ਵੀ ਖੁਸ਼ ਹੀ ਬਹੁਤ ਆ ਪੈਚ ਵਰਕ ਯਾਰ।
ਪੈਚ ਵਰਕ ਹੋਣ ਵਾਲਾ ਭਾਜੀ।
ਉਹਨੂੰ ਚੰਨੀ ਨੂੰ ਫੋਨ ਲਾਇਆ, ਉਹਨੂੰ ਕਿਹਾ ਵੀ ਲੁੱਕ ਲੁੱਕ ਭੇਜ ਇਧਰੋਂ। ਹਾਂਜੀ, ਨਾਲੇ ਆ ਵਿਹਲੇ ਤੁਰੇ ਫਿਰਦੇ, ਇਹਨਾਂ ਨੂੰ ਕੰਮ ਦਵਾਉਣਾ।
ਅਸੀਂ ਤੇ ਕੰਮ ਕਰਦੇ, ਤੁਸੀਂ ਕਰਿਆਚੀਆਂ ਚ ਹੱਥ ਪਾਏ ਆ ਜਾ ਕੇ ਹੁਣ।
ਲੈ ਵਿਹਲੇ। ਹੋਰ ਸੁਣਾਓ ਕਿਵੇਂ ਭਾਜੀ? ਹੋਰ ਸੇਵਾ ਕੁਛ ਖਿਲਾਈਏ ਪਲਾਈਏ ਭਾਜੀ? ਆ ਜਾਓ ਖਿਲਾ ਲਓ ਫੇਰ, ਕੀ ਖਿਲਾਉਣਾ ਤੁਸੀਂ?
ਤੂੰ ਤਾਂ ਵੀਹ ਲੈ ਕੇ ਆਇਆ ਮੋੜ ਕੇ।
ਉਹ ਸਾਰਾ ਕੁਛ ਖਾਣਾ ਕਿ ਭੁੱਖਾ ਜਾਣਾ ਤੂੰ? ਮੈਨੂੰ ਕੋਈ ਜੁਗਾੜ ਕਰ ਲੈਣ ਦੇ। ਏਦਾਂ ਹੀ ਭਾਜੀ ਹੁਣ ਤਾਨਾ ਮੈਂ ਨਾ ਖਾਣ ਦਾ ਕੋਈ ਮਾਰਾਂਗੇ ਤਾਂ ਅਗਲੇ ਖਿਲਾਉਣਗੇ।
ਜਿਹੜੇ ਭਾਜੀ ਇੰਡੀਆ ਦੇ ਵੀਹ ਲਿਆਏ, ਤੂੰ ਤਾਂ ਆਪ ਮੋੜ ਕੇ ਜਾਣ ਕਰਦਾ।
ਉਹ ਨਹੀਂ ਮੈਂ ਘਟਣ ਦੇਣੇ, ਉਹ ਤਾਂ ਸਾਢੇ ਉੱਨੀ ਵੀ ਨਹੀਂ ਹੋਣ ਦੇਣੇ। ਵੀਹਾਂ ਦੇ ਨਾਲ ਹੋਰ ਜੋੜਨੇ ਆ ਆਪਾਂ।
ਆ ਆ ਜਾਓ ਫਿਰ, ਚਲੀਏ ਫਿਰ।
ਹੋਰ ਚਲੋ ਸਹੀ ਆ ਭਾਜੀ, ਓਕੇ ਮੇਰਾ ਵੀਰ ਹੈ, ਮਾੜਾ ਜਿਹਾ ਘੁੰਮ ਫਿਰ ਲਈਏ ਅਸੀਂ ਵੀ।
ਚਲੋ ਠੀਕ ਹੈ ਭਾਜੀ, ਓਕੇ ਜੀ।
ਹੈਂ ਓਕੇ ਭਾਜੀ, ਚਲੋ ਠੀਕ ਹੈ ਭਾਜੀ।
ਭਲਵਾਨ ਨੂੰ ਵੀ ਸੱਦੋ ਇੱਥੇ। ਭਲਵਾਨ ਨੂੰ ਵੀ ਕਰਦੇ ਆ ਹੀਲਾ ਵਸੀਲਾ ਜੀ ਹੁਣ। ਓਕੇ ਭਾਜੀ, ਓਕੇ ਜੀ।
ਇੱਥੇ ਵੀ ਹੜੰਬਾ ਹੀ ਚੱਲੇ ਵੇ।
ਹਾਂਜੀ ਹਾਂਜੀ।
ਹੋਰ ਹੋਰ ਜੀ। ਲਓ ਜੀ, ਆ ਬਾਰਡਰ ਵਾਲੇ ਏਰੀਏ ਤੇ
ਤੁਰਿਆ ਜਾਂਦਾ ਲਾਲੀ ਪਤਾ ਕੀ ਕਰਦਾ ਇਦਾਂ ਐ ਕਰੀ ਜਾਂਦਾ। ਉੱਥੇ ਇੱਕ ਵਾਰੀ ਮੈਂ ਕਬੱਡੀ ਖੇਡਦਾ ਦੇਖਿਆ, ਉਹ ਰੋੜਿਆਂ ਤੇ ਚੱਕ ਕੇ ਮਾਰਨ ਮੁੜ ਕੇ ਕਹਿਣ ਰੋੜੇ ਖੁੱਬਦੇ ਆ। ਦੇਖਿਆ ਸੀ ਉੱਥੇ ਇੱਕ ਵਾਰੀ, ਕਿਹੜੀ ਕੁੜੀ ਸੀ ਉਹ?
ਚੰਡੀਪੁਰੀ,
ਕਿੱਥੇ
ਇਹਨੇ ਪਤੰਦਰ ਨੇ ਫੜਿਆ ਹੀ ਕੋਈ ਨਹੀਂ।
ਉਹ ਉਧਰ ਸਮੁੰਦਰ ਲੱਗ ਗਈ ਆ ਨਾ। ਨਹੀਂ, ਚੰਡੀਪੁਰੀ ਲੀਗ ਦਾ ਇਹ ਜੇਤੂ ਰਿਹਾ ਲਾਲੀ, ਲਗਾਤਾਰ ਕਹਿੰਦੇ ਕੈਂਚੀ ਸਾਈਕਲ ਜਿੱਤਿਆ ਦਿਨ।
ਅੱਜ ਆ ਨਿਆਣਾ ਯਾਰ ਫਟੇ ਨਾਲ ਪੁੱਤ, ਖਿਆਲ ਨਾਲ ਮੇਰਾ ਪੁੱਤ।
ਲਓ ਜੀ, ਕਰੋ ਚੈੱਕ। ਕਹਿੰਦੇ ਘਰ ਛੋਟੇ ਛੋਟੇ ਹੀ ਆ ਨਾ।
ਤੂੰ ਜਿੰਨਾ ਗੋਰਾ ਆ, ਅਸੀਂ ਚੱਕਿਆ ਕਾਲੇ ਹੱਥਾਂ ਨਾਲ, ਤੇਰਾ ਤਾਂ ਰੰਗ ਵੀ ਕਾਲਾ ਹੋ ਜਾਣਾ।
ਕਿੱਦਾਂ?
ਮੈਂ ਕਿਹਾ ਜਿੰਨਾ ਨਿਆਣਾ ਗੋਰਾ ਜੇ ਡਿੱਗ ਪਿਆ, ਅਸੀਂ ਚੱਕਿਆ ਤਾਂ ਤੇਰਾ ਤਾਂ ਰੰਗ ਵੀ ਕਾਲਾ ਹੋ ਜਾਣਾ, ਜਿੱਥੇ ਜਿੱਥੇ ਹੱਥ ਲੱਗ ਗਿਆ।
ਉੱਥੇ ਛਾਪ ਜਾਣੇ ਹੱਥ
ਆਹੋ
ਆ ਆ ਦੇਖੋ, ਆ ਕਰੋ ਚੈੱਕ, ਕੈਨੇਡਾ ਤੇ ਇੱਧਰ ਅਮਰੀਕਾ।
ਚੱਲ ਭਾਈ ਰੱਖ ਪੈਰ, ਰੱਖ ਪੈਰ।
ਨਹੀਂ ਬਈ ਇੱਥੇ ਨਹੀਂ ਕੁੱਤਾ ਜਾ ਸਕਦਾ।
ਅਮਰੀਕਾ ਦੇ ਅਮਰੀਕਾ ਦੀ ਧਰਤੀ ਤੇ ਭਾਜੀ
ਫੇਰ
ਗੋਲੇ ਨੂੰ ਦੱਸ ਦੇ ਇੱਥੇ ਗੋਲੇ ਤੁਹਾਡੀ ਐਂਟਰੀ ਹੈ ਨਹੀਂ ਤੂੰ।
ਇੱਧਰ ਭਾਜੀ ਹੁਣੀ ਦੇਖ ਲਓ ਜੀ, ਦੋ ਵਾਰੀ ਮੋੜੇ ਸੀ ਅਮਰੀਕਾ ਵਾਲਿਆਂ ਨੇ, ਆਹ ਵੜ ਗਿਆ।
ਆ ਲੈ ਆ ਲੈ ਆ ਲੈ ਆ ਲੈ ਆ ਲੈ ਆ ਜਾਓ ਫੇ
ਇੱਕ ਵਾਰੀ ਹੋਰ, ਇੱਕ ਵਾਰੀ ਹੋਰ, ਆਹ ਲੈ, ਆਹ ਲੈ। ਦੋ ਮਿੰਟ ਰੁਕਿਓ ਭਾਜੀ, ਦੋ ਮਿੰਟ। ਵੜ ਗਏ ਭਾਜੀ ਹੁਣੀ ਅਮਰੀਕਾ ਦੀ ਪਾਰਕ 'ਚ ਤੇ ਕਰੋ ਚੈੱਕ, ਕਹਿੰਦੇ ਝੰਡੇ ਝੁੰਡੇ ਅਮਰੀਕਾ ਦੇ।
ਕਰ ਮੇਰਾ ਵੀਰ। ਬਾਕੀ ਏਦਾਂ ਜੀ ਜਿਹੜਾ ਖਾਣ ਦਿਆ ਜਾਂ ਕੋਈ ਵੀ ਕੁਛ, ਉਹ ਮੇਰਾ ਵੀ ਲਕੋਲੋ, ਤੁਹਾਡੇ ਨਿਆਣਿਆਂ ਨੂੰ ਪਚਣਾ ਨਹੀਂ। ਲਾਲੀ ਹੁਣੀ MITHAPURIYE PAHUNCH GAYE ਆ ਜੀ, ਨੀਤ ਬਹੁਤ ਮਾੜੀ ਆ, ਹੈਗਾ ਵੀ ਭੁੱਖਾ ਹੀ ਆ ਸਵੇਰ ਦਾ।
ਸਵੇਰ ਦਾ, ਸਵੇਰ ਦਾ ਇਹਨੂੰ ਦੱਸਿਆ ਸੀ ਅੱਜ ਜਾਣਾ, ਖਾਈ ਨਾ ਕੁਛ।
ਬਾਕੀ ਆਪਣੇ ਨਿਆਣਿਆਂ ਨੂੰ ਸੌਣ ਤੋਂ ਪਹਿਲਾਂ ਟੋਇਲਟਾਂ ਦੀ ਗੋਲੀ ਜ਼ਰੂਰ ਖਿਲਾ ਦਿਓ ਜੀ।
ਹੋਰ ਨਹੀਂ ਤਾਂ ਪਰ ਜਿੱਦਾਂ ਦੀਆਂ ਨੀਤਾਂ ਆਈਆਂ ਮੇਰੇ ਖਿਆਲ ਨਾਲ ਲਾਲੀ ਤੂੰ ਮਲਾਪੋ ਪਵਾਉਣੇ ਨਿਆਣਿਆਂ ਦੇ।
ਤੇ ਤੁਹਾਨੂੰ ਭੈਣ ਕੱਚ ਕੱਚ ਤੇ ਇਹ ਕਿਹੜੀ ਗੱਲ ਆ?
ਲਓ ਜੀ, ਕਰੋ ਚੈੱਕ।
ਉੱਥੇ ਕਿ ਸਟਾਰ ਵੀ
ਉਹ ਉਧਰ ਅਮਰੀਕਾ ਹੀ ਹੈ ਭਾਜੀ।
ਸਟਾਰ ਬੀਕ, ਸਟਾਰ ਬੀਕ ਬੱਕ ਨੂੰ ਸਟਾਰ ਬੀਕ ਭੁੱਲਣ ਲੱਗ ਪਿਆ।
ਸਟਾਰ ਬਾਕਰ ਤੁਹਾਨੂੰ ਪੀ ਕੇ ਟੱਟੀ ਲੱਗਦੀ।
ਲਓ ਜੀ ਕਰੋ ਚੈੱਕ, ਕਹਿੰਦੇ ਅਮਰੀਕਾ।
ਉਹ
ਆਪਾਂ ਅਮਰੀਕਾ ਹੀ ਆ ਹੁਣ।
ਅੱਛਾ ਚਲਿਏ ਉਧਰ ਨੂੰ ਦੇਖ ਕੇ ਆਉਂਦੇ ਮਾਹੌਲ ਮਾਹੌਲ।
ਹੂੰ।
ਜਿੱਧਰ ਮਰਜ਼ੀ ਫਿਰੀ ਜਾਓ, ਲਾਲੀ ਨੂੰ ਘੁਮਾ ਦਈਏ ਮੁੜ ਕੇ ਵਿਚਾਰੇ ਤੋਂ ਕਿੱਥੇ ਆ ਹੋਣਾ, ਬਹਾਨੇ ਨਾਲ ਆ ਗਿਆ ਇਹ, ਇਹ ਕਿੱਥੇ ਆ ਸਕਦਾ ਮੁੜ ਕੇ?
ਉਹ ਅਸੀਂ ਤਾਂ ਆਉਂਦੇ ਅੰਦਰ ਇਹ ਤਾਂ ਮੈਂ ਕੀ ਕਹਿੰਦਾ ਇਹ ਝੰਡਾ ਅਮਰੀਕਾ ਵਾਲਾ ਹੈ ਭਾਜੀ, ਅਸੀਂ ਤਾਂ ਅਮਰੀਕਾ ਆਉਂਦੇ ਅੰਦਰ ਨੇ, ਤੁਹਾਨੂੰ ਕੈਨੇਡਾ ਵੀ ਜਾਂ ਮਹੀ ਦਿੱਤਾ ਉਹਨਾਂ ਨੇ।
ਲਓ ਜੀ ਝੰਡੇ ਝੂਲਦੇ ਆ ਜਾਂ ਨਹੀਂ? ਹਜੇ ਹਜੇ ਹਵਾ ਘੱਟ ਚੱਲਦੀ। ਆ ਜਾਓ ਇੱਧਰ ਨੂੰ ਭਾਜੀ, ਬਸ ਜ਼ਿਆਦਾ ਗਾਂਹ ਨੂੰ ਨਹੀਂ ਜਾਣਾ, ਹੋਰ ਚਪੇੜਾਂ ਮਾਰ ਕੇ ਮੋੜਨ ਉਹ।
ਨਹੀਂ ਮੋੜਦੇ ਲੈ।
ਪਹਿਲੇ ਹੀ ਆ ਜਾਓ ਟਾਈਮ ਨੇ ਉਰੇ।
ਹੋਰ ਇੱਥੇ ਕਹਿੰਦੇ ਭਾਰਤ ਮਲਾਪ ਹੁੰਦਾ ਹਨਾ ਲੋਕਾਂ ਦਾ, ਜਿਨ੍ਹਾਂ ਤੋਂ ਕਹਿੰਦੇ ਵੀਜ਼ਾ ਹੈ ਨਹੀਂਗਾ ਕੈਨੇਡਾ ਦਾ ਅਮਰੀਕਾ ਵਾਲਿਆਂ ਤੋਂ, ਜਾਂ ਅਮਰੀਕਾ ਵਾਲਿਆਂ ਦਾ ਕੈਨੇਡਾ ਵਾਲਿਆਂ ਨੇ ਜਿਹਨੇ ਮਿਲਣਾ।
ਓਏ
ਕਰੋ ਜੀ ਚੈੱਕ ਕਹਿੰਦੇ ਮਾਹੌਲ ਬਾਰਡਰ ਦਾ।
ਚਲੋ ਆ ਪੱਗੀਆਂ ਕਹੀ ਇੱਥੇ
ਹਾਲਾਂ ਤੇ ਰੁਕ ਜਾ ਭਾਜੀ ਹੁਣਾਂ ਨੂੰ ਵੀ।
ਰੁਕ ਜਾ, ਫਿਰ ਇਕੱਠੇ ਚੱਲਦੇ ਆਂ। ਕੀ ਆ
ਲਓ ਜੀ ਇਧਰ ਰਸ਼ ਦੇਖੋ ਕਿੱਦਾਂ ਪਿਆ ਲਾਲੀ ਹੁਣਾਂ।
ਉਹ ਤੂੰ ਸੱਚ ਰਾਤੀ ਕਹਿੰਦਾ ਸੀ ਸਰਾਣੇ ਹੈ ਨਹੀਂ ਸਾਡੇ ਚੱਕ ਵਾਲੇ। ਓਏ ਆ ਫੜ ਕੱਛ ਚ ਦੇ ਲਾ ਲਾਲੀ
ਆਹ ਲਓ ਜੀ ਕਰੋ ਆਹ ਗੇਟ ਕਰੋ ਚੈੱਕ, ਕਹਿੰਦੇ ਇਹ ਬਹੁਤ ਮਸ਼ਹੂਰ ਆ ਨਾ।
ਸਾਡੇ ਤਾਂ ਸਾਰਾ ਕੁਝ ਹੈਗਾ ਤੁਹਾਡੇ, ਤੁਸੀਂ ਤਾਂ ਆਪ ਉੱਥੇ ਬੋਰੀ ਚੁਕਾਉਂਦੇ ਨੇ।
ਆ ਅਮਰੀਕਨ ਗੱਡੀਆਂ ਜਾਂਦੀਆਂ ਜਿਹੜੀਆਂ ਅਮਰੀਕਾ ਬਾਰਡਰ ਤੋਂ।
ਲਓ ਜੀ
ਇਹਨੂੰ ਭਾਈ ਲਾਲੀ ਨੂੰ ਚੰਗੀ ਤਰ੍ਹਾਂ ਦੱਸ, ਮੁੜ ਕੇ ਵਿਚਾਰੇ ਨੇ ਕੀ ਪਤਾ ਆ ਹੋਣਾ ਕਿ ਨਹੀਂ ਆ ਹੋਣਾ, ਇਹਨੂੰ ਸਮਝਾ ਯਾਰ।
ਇਹ ਤਾਂ ਆਉਂਦੇ ਜਾਂਦੇ ਤੁਸੀਂ ਦੇਖੋ ਇੱਥੇ ਕੈਨੇਡਾ ਚੱਕ ਕਰ ਪਹੁੰਚੇ ਅੱਗੇ ਤੁਸੀਂ
ਮੇਰਾ ਉਹ ਆਪਾਂ ਤਾਂ ਇੱਥੇ ਹੀ ਘੁੰਮਣਾ, ਇੱਥੇ ਹੀ ਘੁੰਮਣਾ ਆਪਾਂ ਤਾਂ
ਤੁਸੀਂ ਹੋਰ ਦੋ ਮਹੀਨੇ ਕੈਨੇਡਾ ਜਾਂ ਤਬਾਹੀ ਤਾਂ ਚੈੱਕ
ਭਾਜੀ।
ਕਰੋ ਚੈੱਕ ਪਾਰਕ
ਕਰ
ਜਿਹੜੀ ਕੋਈ ਗੱਲ ਹੈਗੀ ਮੇਰਾ ਵੀਰ ਨੂੰ ਸਮਝਾ ਦੇ ਚੰਗੀ ਤਰ੍ਹਾਂ ਯਾਰ।
ਤੇ ਸਮੁੰਦਰ ਹੀ ਸਮੁੰਦਰ ਲੱਗਾ ਕਹਿੰਦੇ ਨਾਲ।
ਏਦਾਂ ਹੀ ਹੁੰਦਾ ਭਾਜੀ, ਭਰਾਵਾਂ ਸਿਰ ਤੇ ਆ, ਕੋਈ ਗਰੀਬ ਦਾ ਬੱਚਾ ਇੱਥੇ ਘੁੰਮ ਫਿਰ ਜਾਊਗਾ ਯਾਰ, ਕੁਛ ਨਹੀਂ ਫਰਕ ਪੈਣਾ ਭਾਜੀ ਤੈਨੂੰ ਤਾਂ ਯਾਰ। ਜੇ ਕੁਛ ਖਾਣ ਨੂੰ ਵੀ ਮੰਗਦਾ ਕੁਛ ਨਹੀਂ, ਦਸ ਵੀਹ ਡਾਲਰ ਆ ਲੱਗ ਜੂ ਕੋਈ ਨਹੀਂ।
ਇਧਰ ਇਧਰ ਲਾਲੀ ਕਾਹਦੇ ਲਾਈਨ ਲੱਗੀ ਹੈ ਇਧਰ?
ਹੈ ਇਹ ਕੈ
ਇਹ ਕੈਨੇਡਾ ਜਾਂਦੇ
ਨਹੀਂ ਇਹ ਚੈਕਿੰਗ ਚੁਕਿੰਗ ਅੰਦਰ ਹੋਣੀ ਹੈ ਗਾਂਹ ਜਾ ਕੇ,
ਇਹ ਇੱਧਰ ਕੈਨੇਡਾ ਨੂੰ ਜਾਂਦੀਆਂ। ਨਹੀਂ ਨਹੀਂ, ਉੱਥੇ ਟੋਲ ਜਿਹੇ ਦੇ ਹੋ ਜਾਂਦੀ ਆ।
ਨਹੀਂ, ਕੁਛ ਨਹੀਂ ਹੁੰਦਾ। ਵਾ ਟੋਲ ਹੈ ਜਿਹਦਾ ਆਪਣੇ ਟੂਰ ਹੁੰਦੇ,
ਉਹ ਵਾਲਾ ਟੋਲ ਕਹਿੰਦੇ।
ਉਹ ਅਮਰੀਕਾ ਨੂੰ ਆ,
ਉਹ ਅਮਰੀਕਾ ਨੂੰ ਜਾਂਦੇ ਆ, ਇੱਧਰ ਕੈਨੇਡਾ ਨੂੰ ਜਾਂਦੇ ਆ।
ਅੱਛਾ ਲਓ ਜੀ ਕਰੋ।
ਉਹ ਕੈਨੇਡਾ ਨੂੰ ਆ, ਆਪਾਂ ਸੈਂਟਰ 'ਚ।
ਲਾਲੀ ਨੂੰ ਪੁੱਛਦਾ ਜਿਹੜਾ ਥਾਈਲੈਂਡ ਤੋਂ ਧੱਕੇ ਖਾਂਦਾ ਆਇਆ, ਮਸਾਂ ਇੱਥੇ ਤੇ ਪਹੁੰਚਿਆ। ਲਾਲੀ ਨੂੰ ਪੁੱਛਦਾ ਆਹ ਲਾਈਨ ਕਾਹਤੇ ਲੱਗੀ ਆ? ਲਾਲੀ ਹੁਣ ਉਹ ਲਾਈਨਾਂ ਦੱਸ ਸਕਦੇ ਆ।
ਨਹੀਂ ਇਹ ਜਾ ਗਿਆ।
ਇਹ ਜਿਹੜੇ ਮੋਦੀ ਵਾਲੇ ਦੋ ਰੁਪਏ ਵਾਲੀ ਕਣਕ ਲੈਣ ਤੇ ਇਹ ਵੀ ਲੱਗਦਾ ਹੁੰਦਾ ਸੀ, ਇਹ ਫੋਲੜੀ ਵਾਲੇ ਜਾ ਕੇ ਲੈ ਕੇ ਆਉਂਦੇ ਹੁੰਦੇ ਸੀ ਕਣਕ ਲਾਲੀ ਹੁਣੀ।
ਬੂਟਾ ਮੰਡੀ
ਲਓ ਜੀ ਕਰੋ ਚੈੱਕ।
ਤਿੰਨੇ ਹੀ ਭਰਾ ਤਿੰਨੇ ਹੀ ਵੱਖਰੀਆਂ ਵੱਖਰੀਆਂ ਕਾਪੀਆਂ ਤੇ ਚੱਕਦੇ ਹੁੰਦੇ ਸੀ।
ਹੈ ਪਿੰਦੇ ਅਸੀਂ ਭਾਜੀ ਉਹਨੇ ਕਦੀ ਬੂਟਾ ਮੰਡੀ ਤੋਂ ਗਾਂਹ ਨਹੀਂ ਗਏ ਸੀ, ਤੁਹਾਡੇ ਮੁੜ ਤੋਂ ਚਪੇੜਾ ਪੈਣੇ ਸੀ ਨਾ ਜਾਂਦੇ ਤਾਂ।
ਗਏ ਨਹੀਂ ਅਸੀਂ ਤਾਂ।
ਉਹ ਏਜੰਟ ਦਾ ਸੋਚੋ ਜੇ ਤੁਹਾਨੂੰ ਇੱਥੇ ਭੇਜਤਾ ਅਗਲੇ ਨੇ।
ਰੋਕਦੇ ਆ ਜੀ ਗੱਡੀਆਂ ਰੋਕਦੇ ਆ। ਜੈਬਰਾ ਦਾ ਮੇਰੇ ਖਿਆਲ ਨਾਲ ਐਲ ਬਣਾਈ ਆ ਇਹਨਾਂ ਨੇ। ਲਾਲੀ ਕਰੋ ਚੈੱਕ ਆ ਗੇਟ ਤੇ ਕਹਿੰਦੇ ਬਹੁਤ ਲੋਕੀ ਫੋਟੋਆਂ ਖਿੱਚਦੇ ਆ ਤੇ ਆਪਾਂ ਵੀ ਖਿਚਾਉਂਦੇ ਆ ਇੱਧਰ ਗੇਟ ਤੇ ਜਾ ਕੇ। ਇਹ ਫਿਰ ਰਹੇ ਆ ਜੀ ਅਮਰੀਕਾ 'ਚ। ਉਹ ਦੇਖੋ ਉਧਰ ਲਾਈਨਾਂ ਲੱਗੀਆਂ ਕੈਨੇਡਾ ਜਾਣ ਲਈ। ਕਰੋ ਚੈੱਕ। ਉੱਨੀ ਸੌ ਕਦੋਂ ਦਾ ਬਣਿਆ ਕਹਿੰਦੇ ਓਪਨ ਇੱਕ ਸੌ ਇਅਰਸ।
ਚੱਲ ਇਹਨੂੰ ਲੈ ਪਾਪਾ ਹੈ, ਪਾਪੇ ਨੂੰ ਵੀ ਲੈ
ਲਓ ਜੀ
ਕਰ।
ਦੇਖ ਵੀ ਭਾਈ, ਆਹ ਆ ਪੀਸ ਆਰਟ ਬਾਰਡਰ।
ਆ ਸਾਰਾ ਕੁਝ
ਇਹ ਤਾਂ ਭਾਜੀ ਹੁਣ ਮੇਰੇ ਖਿਆਲ ਨਾਲ ਬਹੁਤ ਛੇਤੀ ਪਹੁੰਚੇ ਇੱਥੇ, ਮਿੰਟ ਪੰਜ ਲੱਗੇ ਹੋਣੇ ਇੱਥੋਂ।
ਮਸਾਂ ਹੀ ਮਸਾਂ ਹੀ।
ਉੱਥੇ ਦਿੱਲੀ ਜਾ ਜਾ ਕੇ ਅਪਾਇੰਟਮੈਂਟਾਂ ਲੈਂਦੇ ਹੁੰਦੇ ਸੀ।
ਲਾਲੀ, ਉਹ ਕੀ ਲਿਖਿਆ? ਚਿਲਡਰਨ ਆਫ ਇਹ ਕੀ ਕਾਮਨ ਮਦਰ, ਇਹਦਾ ਮਤਲਬ ਕੀ ਆ?
ਹੂੰ ਮੈਂ ਕੀ ਆਪਾਂ ਨਿਆਣੇ ਆ।
ਇੱਕ ਹੀ ਮਾਂ ਦੇ।
ਅੱਛਾ, ਯਾਨੀ ਕੈਨੇਡਾ ਤੇ ਅਮਰੀਕਾ ਹੈ।
ਹਾਂ,
ਓਕੇ, ਜਾ ਵਿੱਚ ਦੀ ਲੰਘ ਭੱਜ ਕੇ ਦੋ ਤਿੰਨ ਵਾਰੀ।
ਆ ਕੀ ਹੋ ਗਿਆ?
ਟ੍ਰੇਨ ਆ ਗਈ।
ਲਓ ਜੀ ਚੱਲੀ ਕਹਿੰਦੇ ਟ੍ਰੇਨ ਉਧਰ ਨੂੰ ਅਮਰੀਕਾ ਨੂੰ।
ਟ੍ਰੇਨ ਆ ਗਈ। ਉਹ ਪਤੰਦਰ ਬੇਲੜ ਵੀ ਦਿਖਾਲਦੇ ਆ ਉਹਨੂੰ।
ਆ ਉਹੀ ਜਿਹੜੀ ਬਾਈਟਰਾਂ ਤੋਂ ਲੰਘਦੀ ਰਾਤੀ।
ਹੂੰ
ਨਹੀਂ ਇਹ ਤਾਂ ਬਹੁਤ ਛੇਤੀ ਪਹੁੰਚੇ ਭਾਜੀ ਅਮਰੀਕਾ ਤੁਸੀਂ।
ਹੂੰ
ਅੱਗੇ ਕਿੰਨੇ ਸਾਲ ਉੱਥੇ ਲਾਏ ਪਾਸਪੋਰਟਾਂ ਨੂੰ?
ਨਹੀਂ, ਤੂੰ ਤੇਰੇ ਕੀ ਸੋਚ ਵੀ ਜਿੱਦਾਂ ਮੈਂ ਉੱਥੋਂ ਪਿੱਛੋਂ ਖੱਜਲ ਹੁੰਦਾ ਆ, ਇੱਥੇ ਤੇ ਵੀ ਇਦਾਂ ਹੀ ਆਵਾਂ।
ਤੂੰ ਹਾਲੇ ਸਹੀ, ਤੂੰ ਹਾਲੇ ਸਹੀ ਬਣੇ, ਹਾਲੇ ਵੀ ਨਹੀਂ ਪਹੁੰਚੇ।
ਆਹੋ ਆਹੋ
ਨਹੀਂ ਉਹਦਾ ਅਮਰੀਕਾ ਪਹੁੰਚ ਗਏ ਆ ਨਾ।
ਆਹੋ, ਪਹੁੰਚ ਗਿਆ। ਚੱਲ ਸੁਪਨਾ ਸੀਗਾ, ਇਹ ਪੂਰਾ ਹੋ ਗਿਆ ਜੀ। ਬਾਕੀ ਕੋਈ ਨਹੀਂ, ਦੋ ਮਹੀਨਿਆਂ ਚ ਉਹ ਭਰਾ ਪੂਰਾ ਕਰਾਊਗਾ ਯਾਰ, ਉੱਥੇ ਵੀ
ਬਾਰਡਰ ਦੇਖ ਲਿਆ ਬਸ।
ਇਧਰ ਜਸਕਰਨ ਭਾਜੀ ਹੁਣੇ, ਕਿਸੇ ਨੇ ਅਪਾਇੰਟਮੈਂਟ ਲੈਣੀ ਆ ਤੇ ਭਾਜੀ ਹੁਣਾਂ ਨਾਲ ਕਰ ਲਿਓ ਕੰਟੈਕਟ, ਵੀਜ਼ੇ ਲਵਾ ਕੇ ਦਿੰਦੇ।
ਘੁੰਮ ਕੇ ਆਵਾਂਗੇ। ਹਾਂ,
ਭਾਜੀ ਇੱਕ ਵਾਰੀ ਨੰਬਰ ਬੋਲ ਦਿਓ ਮਾੜਾ ਜਿਹਾ ਆਪਣਾ, ਜਿਹੜਾ ਜਿੱਥੇ ਮੈਸੇਜ ਕਰਨ WhatsApp ਵਾਲਾ ਨੰਬਰ ਜੀ,
Plus six three nine two seven six one two seven five zero five WhatsApp
ਦੁਬਾਰੇ ਬਾਈ,
ਇੱਕ ਵਾਰੀ
number
ਇੱਕ ਵਾਰ ਦੁਬਾਰੇ ਬਾਈ।
ਦੁਬਾਰਾ ਕਰ ਦਿਓ ਜੀ।
plus ਤਰੇਹਠ ਬਾਨਵੇਂ ਛਿਹੱਤਰ ਬਾਰਾਂ ਪਝੱਤਰ ਜ਼ੀਰੋ ਪੰਜ।
ਲਓ ਜੀ, ਤੇ ਹੁਣ ਭਾਜੀ ਹੁਣਾਂ ਦੀਆਂ ਵੀ ਚੱਕਦੀਆਂ ਕਹਿੰਦੇ ਅਪਾਇੰਟਮੈਂਟਾਂ ਇੱਧਰ।
ਬਾਕੀ ਜਿੱਦਾਂ ਮੰਨ ਲਓ ਤੁਹਾਤੋਂ ਕਾਲ ਨਾ ਚੱਕ ਹੋਈ, ਤੁਸੀਂ ਆਫਿਸ 'ਚ ਬੀਜੀ ਹੋਏ, ਆਪਣੇ ਕਲਰਕ ਦਾ ਨੰਬਰ ਬੋਲ ਦਿਓ।
ਨਹੀਂ ਆਪਾਂ ਵੀ ਹੁਣ ਭਾਜੀ ਹੁਣਾਂ ਨੂੰ ਦਿੱਤੇ ਪਾਸਪੋਰਟ, ਲਾਲੀ ਹੁਣਾਂ ਦਾ ਵੀ ਵੀਜ਼ਾ ਜਿੱਦਾਂ ਭਾਜੀ ਹੁਣਾਂ ਨੇ ਲਵਾ ਕੇ ਦਿੱਤਾ ਅਮਰੀਕਾ ਦਾ। ਤੇ ਕੈਨੇਡਾ ਪਹੁੰਚੋ ਜਾਂ ਹੋਰ ਵੀ ਕਿਸੇ ਕੰਟਰੀਆਂ ਤੋਂ ਹਨਾ ਭਾਜੀ, ਜਿੱਥੋਂ ਮਰਜ਼ੀ ਅਪਾਇੰਟਮੈਂਟ।
ਜਿੱਥੋਂ ਮਰਜੀ, ਜਿੱਥੋਂ ਮਰਜੀ ਕਿਸੇ ਕੈਨੇਡਾ ਅਮਰੀਕਾ।
ਉਦਾਂ ਨਹੀਂ ਤਾਂ ਚੱਲਦੀ ਅਪਾਇੰਟਮੈਂਟ ਦੋ ਹਜ਼ਾਰ ਛੱਬੀ ਦੀ ਭਾਜੀ,
ਸਾਰੇ ਮਸਲਿਆਂ ਦੇ ਹੱਲ ਆ, ਕਿਸੇ ਨੇ ਟਿਕਟਾਂ ਟੂਕਟਾਂ ਲੈਣੀਆਂ, ਸਾਰਾ ਕੁਝ ਦੱਸ ਦੇ।
ਛੱਬੀ ਵੀ ਚੱਲ
ਦੋ ਹਜ਼ਾਰ ਛੱਬੀ ਦੀ ਚੱਲਦੀ ਪਈ ਅਪਾਇੰਟਮੈਂਟ ਅਮਰੀਕਾ ਦੀ। ਤੇ ਭਾਜੀ ਹੁਣਾਂ ਨੇ ਮੇਰੇ ਖਿਆਲ ਨਾਲ ਜੂਨ ਦੇ ਲਾਸਟ 'ਚ ਕਿਹਾ ਤੇ ਐਨ ਦਵਾ ਦੇਣੀ ਹੈ ਨਾ ਅਪਾਇੰਟਮੈਂਟ ਦੋ ਕੁ ਮਹੀਨਿਆਂ ਤੱਕ ਜੀ।
ਇਹ ਬੰਦੇ ਤੁਹਾਨੂੰ ਦੋ ਕੁ ਮਹੀਨੇ ਤੱਕ ਉਧਰ ਮਿਲੂਗੇ।
ਲਓ ਜੀ ਦੋ ਕੁ ਮਹੀਨਿਆਂ ਤੱਕ ਤੁਹਾਨੂੰ ਕਹਿੰਦੇ ਉਹ ਉਧਰ ਲੱਭਣਾ ਉਧਰਲੇ ਪਾਸੇ।
ਕੈਲੀਫੋਰਨੀਆ ਪਾਵਾਂਗੇ ਧੱਕ ਜਾ ਕੇ ਜੀ, ਇੱਕ ਭਰਾ ਦੇ ਸਿਰ ਤੇ।
ਹੋਰ
ਕਿਤੇ ਜਮਸ਼ੇਰ ਵਾਲੇ ਕੂਲ ਚ ਨਾ ਲੱਭੇ ਜਾਵੇ।
ਕਰੋ ਜੀ ਚੈੱਕ। ਗੋਲੇ ਹੁਣਾਂ ਨਾਲੋਂ ਤਾਂ ਕੁੱਤਾ ਹੀ ਚੰਗਾ, ਅਮਰੀਕਾ
ਉਹ ਇਹਨਾਂ
ਭਾਈ ਸ਼ੂ ਦੇਖੀ ਭਾਈ, ਉਹਦੇ ਇਸ ਕੁੱਤੇ ਦੇ ਸ਼ੂ ਦੇਖ ਭਾਈ ਨਿੱਕੇ ਨਿੱਕੇ
ਤਾਂ ਘੁੰਮ ਗਿਆ। ਉਹੀ ਸ਼ੂ ਪਾਏ ਆ ਨੇ।
ਨਹੀਂ ਨਹੀਂ, ਹੁਣ ਫਰਕ ਆ, ਪਰ
ਐ ਤੇ ਤੁਰਦਾ ਵੇਖੀ ਉਹਦੇ ਕਿੱਦਾਂ ਆਇਆ ਉਹਦੇ
ਹਾਂ
ਹੁਣ ਨਾ ਗੋਲੇ ਨੂੰ ਨਾ ਕੰਪੇਅਰ ਕਰ ਇਹਦੇ ਨਾਲ।
ਹਾਂ
ਗੋਲੇ ਹੁਣਾਂ ਦੇ ਗਲ 'ਚ ਪਟਾ ਥੋੜੇ ਆ,
ਹਾਂ
ਉਹਦੇ ਪੱਕੇ
ਉਹਦਾ ਆਜ਼ਾਦ ਆ।
ਹਾਂ।
ਉਹ ਆਜ਼ਾਦ ਦਾ ਮਤਲਬ ਕੀ ਆ? ਇੱਕ ਅਵਾਰਾ ਕੁੱਤੇ ਆ, ਇਹ ਤਾਂ ਫੇਰ ਵੀ ਪਾਲਤੂ ਘਰੇ ਸਾਂਭੇ ਆ।
ਕਰੋ ਚੈੱਕ ਜੀ, ਕਹਿੰਦੇ ਬਾਰਡਰ ਉਧਰ ਬਣ ਰਹੀਆਂ ਰੀਲਾਂ।
ਜੱਫੀਆਂ ਪੈਣ ਦੀਆਂ।
ਭਾਜੀ ਆ ਭਰਾ ਆਇਆ ਅਮਰੀਕਾ ਤੋਂ ਤੇ ਆ ਮਿਲ ਕੇ ਆਇਆ, ਦੇਖ ਲਓ ਆ ਕੈਨੇਡਾ, ਕੈਨੇਡਾ ਹੀ ਆ ਨਾ ਭਾਜੀ ਇੱਧਰ। ਲਓ ਜੀ ਹੋ ਗਿਆ ਐਂਟਰ ਕੈਨੇਡਾ 'ਚ ਤੇ ਦੁਬਾਰਾ ਕਹਿੰਦੇ ਵਾਪਸ ਆ ਜਾਣਾ। ਹਜੇ ਇੱਧਰ ਨੂੰ ਨਹੀਂ ਇੰਨੀ ਸਖਤਾਈ ਕੋਈ, ਨਾ ਪੁਲਸੀਆ ਨਾ ਕੋਈ ਵੀ। ਇੱਦੀ ਲੋਕੀ ਚਲੋ ਜੀ ਕੈਨੇਡਾ ਜਾ ਕੇ ਭਾਵੇਂ ਰਾਤ ਨੂੰ ਮੁੜਨ। ਇੱਧਰ ਨੂੰ ਵੀ ਨਹੀਂ ਹੈਗੀ ਉਦਾਂ ਇੰਨੀ ਸਖਤਾਈ ਤਾਂ। ਉਹ ਤਾਂ ਜੇ ਦਿਸ ਪਿਆ, ਜੇ ਤਾਂ ਸ਼ੱਕ ਸ਼ੁੱਕ ਪੈ ਗਈ ਲਾਲੀ ਵਰਗੇ ਤੇ ਤਾਂ ਹੀ ਆ।
ਇਦਾਂ ਦੇ ਤਾਂ ਰਾਤ ਨੂੰ ਵੀ ਕਈ ਵਾਰੀ ਇੱਥੋਂ ਚੱਕ ਕੇ ਲੈ ਜਾਂਦੇ ਆ, ਘਾਹ ਤੇ ਲਟ ਜਾਂਦੇ ਆ। ਉਹਦੇ ਬਾਏ ਬਾਏ ਕਰਦਾ ਉਹਨਾਂ ਨੇ ਕੈਨੇਡਾ ਬਾਏ ਬਾਏ।
ਲਓ ਜੀ, ਉਹ ਰਿਸ਼ਤੇਦਾਰਾਂ ਨੂੰ ਮਿਲ ਕੇ ਮੁੰਡਾ ਆ ਗਿਆ ਵਾਪਸ ਕਹਿੰਦੇ।
ਭਾਈ ਇੰਡੀਆ ਚੈੱਕ ਕਰਾਂਦੀ ਪਰਮਿਟ ਅਮਰੀਕਾ ਦੀ?
ਹਾਂ।
ਕਰੋ ਜੀ ਚੈੱਕ। ਆਪਾਂ ਇੱਥੇ ਲਾਸਟ ਵਾ ਨਾ, ਇੱਥੇ ਤੱਕ ਹੀ ਜਾ ਸਕਦੇ ਆ ਨਾ ਭਾਜੀ?
ਹੂੰ, ਆਇਓ, ਜਾਣਾ ਉੱਧਰ।
ਆ ਜਾਓ, ਦੇਖ ਕੇ ਆਉਂਦੇ ਜੀ, ਦਿਖਾ ਕੇ ਆਉਂਦੇ ਉਧਰ ਨੂੰ ਤੁਹਾਨੂੰ।
ਭਾਈ ਕਰੀ ਗੱਲ, ਮੁੰਡਾ ਅਮਰੀਕਾ ਹੀ ਆ ਵੀ।
ਇੱਧਰ ਆ ਵੀ ਸਾਰੇ ਭਰਾ ਅਮਰੀਕਾ ਤੋਂ ਹੀ ਆਏ ਆ। ਇਹ ਪਹਿਲੀ ਪਾਰਕ ਵਾ ਕਹਿੰਦੇ ਇੱਥੇ ਜਿੱਦਾਂ ਕੈਨੇਡਾ ਦੀ, ਜਿੱਦਾਂ ਕੋਈ ਜਿੱਦਾਂ ਮਿਲ ਸਕਦਾ ਕਿਸੇ ਨੂੰ ਰਿਸ਼ਤੇਦਾਰ ਅਮਰੀਕਾ, ਕੋਈ ਕੱਚਾ ਵਾ, ਇੱਥੇ ਆ ਕੇ ਬੈਠੋ, ਘੁੰਮੋ ਫਿਰੋ ਜਿੱਦਾਂ ਮਰਜ਼ੀ। ਬਾਕੀ ਨਿਊਯਾਰਕ ਵੀ ਹੈਗੀ ਆ ਕਹਿੰਦੇ ਉਹ, ਪਰ ਇਦਾਂ ਜਿੱਦਾਂ ਸ਼ਿਕੰਜੇ ਜਿਹੇ ਲਾਏ ਆ, ਇੱਧਰ ਤੇ ਉੱਧਰ ਨਹੀਂ ਆ ਸਕਦੇ। ਇੱਦਾਂ ਇੱਥੇ ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਆ ਕੇ ਬੈਠੋ, ਸਾਰਾ ਦਿਨ ਘੁੰਮੋ।
ਮੈਗੀ ਖਿਲਾ ਦਈਏ ਇਹਨੂੰ ਮੈਗੀ?
ਹਾਂਜੀ,
ਮੈਗੀ ਖਿਲਾ ਦਈਏ ਲਾਲੀ ਨੂੰ? ਲਾਲੀ ਮੈਗੀ ਖਿਲਾ ਦਈਏ ਤੈਨੂੰ ਮੈਗੀ?
ਮਿਲਦੇ ਆ ਮੇਰਾ ਵੀਰ ਹੈ, ਧਿਆਨ ਨਾਲ।
ਚਲੋ ਠੀਕ ਆ ਭਾਜੀ, ਓਕੇ ਜੀ।
ਮੇਲੇ ਹੋ ਗਏ, ਕੁੜੀ ਜ਼ਿਆਦਾ ਨਹੀਂ ਤੇ ਪਤਾ ਹੀ ਨਹੀਂ।
ਲਓ ਜੀ ਭਾਜੀ ਹੁਣੀ ਚੱਲੇ ਹੁਣ ਕਹਿੰਦੇ ਅਮਰੀਕਾ ਨੂੰ, ਕੈਨੇਡਾ ਹੋਇਆ ਏ ਇਧਰੋਂ।
ਚੱਲ ਠੀਕ ਆ ਮੇਰਾ ਵੀਰ, ਧਿਆਨ ਨਾਲ ਹੈ।
ਤੇ ਬਸ ਆ ਗੱਡੀ 'ਚ ਬਹਿਣਾ, ਆ ਗੱਡੀਆਂ ਲੱਗੀਆਂ, ਕੋਈ ਸਿਕਿਉਰਿਟੀ ਨਹੀਂ, ਕੁਛ ਨਹੀਂ। ਕਰ ਲਿਓ ਚੈੱਕ ਇੱਧਰ।
ਉਹ ਇੰਡੀਆ ਤੋਂ ਆਏ ਬੜੇ ਚਿਰ ਦੇ ਯਾਰ ਮਿਲੇ ਆ ਹੁਣ ਇੱਧਰ।
ਨਹੀਂ ਨਹੀਂ, ਤੁਸੀਂ ਅਮਰੀਕਾ ਤੋਂ ਆਏ ਆ?
ਹੂੰ ਹੂੰ ਹੂੰ।
ਉਹ ਕਿਹੜੇ ਬੇਸ ਤੇ ਇੱਥੇ ਆਏ ਸੀ?
ਪਹੁੰਚ ਕੇ ਕਹਿੰਦੇ ਅਮਰੀਕਾ, ਤੇ ਭਾਜੀ ਹੁਣੀ ਚੱਲੇ ਆ ਹੁਣ ਪੁਲਿਸ ਨਾਲ ਗੱਲ ਕਰਨ।
ਹਾਂਜੀ,
ਕੀ ਕਹਿਣਾ, ਸੱਦਾ ਆਇਆ ਭਾਜੀ ਉੱਥੇ ਕਿਹੜਾ ਬੇਡਨ ਕਿਹੜਾ ਵਾ ਉੱਥੇ ਰਾਸ਼ਟਰਪਤੀ ਦਾ?
ਪ੍ਰੋਗਰਾਮ ਆ ਮੂਹਰੇ ਰੱਖਣਾ ਉੱਥੇ ਆਪਾਂ, ਜਿੱਦਾਂ ਕੈਲੀਫੋਰਨੀਆ 'ਚ ਬਹੁਤ ਵੱਡੇ ਪੱਧਰ ਤੇ ਕੀਤਾ ਜਾਊਗਾ, ਜਿੱਦਾਂ ਘੱਟੋ ਘੱਟ ਕਿੰਨੇ ਲੱਖ ਬੰਦਾ ਕਵਾਂ ਮੈਂ ਵਿੱਚੋਂ ਘਟਣ
ਹਾਂ, ਸਰਾਧ ਕਰਾਉਣਾ ਕਹਿਣਾ, ਸਰਾਧ ਕਰਾਉਣਾ ਕੈਲੀਫੋਰਨੀਆ ਕਿਤੇ।
ਜਿੰਨੇ ਤੇਰਾ ਦਿਲ ਕਰਦਾ ਕਹਿ ਦੇ,
ਨਾ ਮੁੜ ਕੇ ਪੰਜ ਚਾਰ ਬੰਦੇ,
ਹਾਂ,
ਜਿੰਨੇ ਤੇਰਾ ਦਿਲ ਕਰਦਾ ਕਹਿ ਦੇ ਭਾਜੀ।
ਪੰਜ ਲੱਖ ਕਹਿ ਦੇਵਾਂ, ਪੰਜ ਲੱਖ ਬੰਦੇ ਦਾ ਪ੍ਰੋਗਰਾਮ ਹੈ।
ਪੰਜ ਲੱਖ ਬੰਦੇ ਦਾ ਪ੍ਰੋਗਰਾਮ ਆ, ਮੈਂ ਅਮਰੀਕਾ ਸਰਾਧ ਕਰਾਉਣਾ ਉਹਦੀ ਐਨ ਜਿੱਦਾਂ
ਜਿੱਦਾਂ ਜੇ ਪੰਜ ਚਾਰ ਕਿਸੇ ਵਜ੍ਹਾ ਕਾਰਨ ਘਰੇ ਵੀ ਰਹਿ ਗਿਆ, ਕੋਈ ਚੱਕਰ ਨਹੀਂ।
ਬੁੱਧੂ ਹੁਣਾਂ ਨੂੰ ਸੱਦਣਾ?
ਹਾਂ,
ਹੈ।
ਬੁੱਧੂ ਹੁਣਾਂ ਨੂੰ
ਨਹੀਂ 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 ਨਹੀਂ,
ਨਹੀਂ ਨਹੀਂ, ਉਹ ਔਖਾ।
ਮਹਿੰਗੇ ਪੈਣੇ ਹਨ।
ਜੇ ਤਾਂ ਹੁੰਦਾ ਕੁੱਲੂ ਮਨਾਲੀ, ਸ਼ਿਮਲਾ ਲਾਗੇ ਛਾਗੇ।
ਉਹ ਮੈਂ ਇੰਡੀਆ ਜਦੋਂ ਮੈਂ ਗਿਆ, ਮੈਂ ਹਨਾ ਜ਼ਰੂਰ ਘੁਮਾਊਂਗਾ ਗੁੱਦੋ ਗੋਲੇ ਤੇ ਭਲਵਾਨ ਨੂੰ, ਉਹਨਾਂ ਨੂੰ ਪਹਾੜਾਂ ਵੱਲ ਲੈ ਕੇ ਜਾਊਂਗਾ ਮੈਂ।
ਉਹ ਸਾਲੇ ਮਹਿੰਗੇ ਬਹੁਤ ਪੈਣੇ ਹਨਾ। ਬੁੱਧੂ ਹੁਣੀ ਪੰਜ ਪੰਜ ਸੌ ਬੰਦੇ ਦਾ ਰਾਸ਼ਨ, ਭਾਈ ਬੁੱਧੂ ਹੁਣੀ ਪੰਜ ਪੰਜ ਸੌ ਬੰਦੇ ਦਾ ਰਾਸ਼ਨ ਖਾ ਜਾਂਦੇ ਹਨਾ,
ਹੋਰ
ਡੱਬਿਆਂ 'ਚ ਡੱਬਿਆਂ 'ਚ ਦੇਖ ਤੇ ਕੀ ਹੈ, ਕੁਝ ਖਾਣ ਨੂੰ ਹੈਗਾ?
ਉਹ ਤਾਂ ਬਹੁਤ ਮਹਿੰਗੇ।
ਖੋਲ ਤੈਨੂੰ ਪੀਜ਼ਾ ਪੂਜਾ ਲਿਖਿਆ ਦੇਖ ਲੈ।
ਲਓ ਜੀ, ਪੜ੍ਹ ਲਓ ਕਹਿੰਦੇ ਹਿਸਟਰੀ ਇੱਧਰ ਅਮਰੀਕਾ ਦੀ। ਆਹ ਹੈਗੀ ਆ ਅਮਰੀਕਾ ਦੀ ਪਾਰਕਿੰਗ।
ਆਹ ਚੱਕੋ ਬਈ, ਸਮੋਸੇ ਖਾਓ ਜੀ,
ਲਓ ਜੀ, ਇੱਧਰ ਭਾਜੀ ਹੁਣਾਂ ਨੇ ਤਾਂ ਖੋਲ ਲਏ ਪੀਜ਼ੇ।
ਅਮਰੀਕਾ ਦਾ ਸਮੋਸਾ ਖਾ ਲਓ ਜੀ, ਅਮਰੀਕਾ ਦਾ।
ਅਮਰੀਕਾ ਦਾ ਸਮੋਸਾ ਭਾਜੀ।
ਇੱਧਰ ਲੈ ਆਏ ਤਾਂ
ਕੈਨੇਡਾ ਤੋਂ ਲਿਆਏ ਸੀ ਬੰਦੇ।
ਅੱਛਾ ਜੀ, ਇਹ ਤਕੜਾ ਤਕੜਾ।
ਇਹ ਇਹ ਫੁੱਲੇ ਕਾਹਦੇ ਇਹਨਾਂ ਦੇ ਪੱਥਰੀ ਪਈ ਆ ਹੈਂ?
ਉਦੋਂ ਦਾ ਨੰਬਰ ਨੇ ਸਮੋਸੇ ਸਵਾਦ ਬਹੁਤ ਸੀ ਯਾਰ।
ਮੈਂ ਕਿਹਾ ਇੰਨੇ ਫੁੱਲੇ ਕਾਹਦੇ ਇਹਨਾਂ ਦੇ ਪੱਥਰੀ ਪਈ ਆ? ਜੇ ਭਾਈ ਸਵਾਦ ਹੁੰਦੇ ਛੱਡਣੇ ਤੁਸੀਂ ਵੀ ਨਹੀਂ ਸੀ ਮੈਨੂੰ ਲੱਗਦਾ।
ਨਹੀਂ ਭਾਜੀ, ਬਹੁਤ ਜ਼ਿਆਦੇ ਆਏ ਸੀ ਯਾਰ, ਥੋੜੇ ਨਹੀਂ ਆਏ ਬੜੇ ਖਾ ਗਏ ਯਾਰ, ਤਿੰਨ ਤਿੰਨ ਤਾਂ
ਅੱਛਾ
ਚੱਕੋ ਲਾਲੀ, ਆ ਜਾਓ, ਹੋ ਜਾਓ ਮੋਰੇ,
ਖਾ ਲੈ ਜਾਣ, ਸਵਾਦ ਆ ਯਾਰ।
ਆ ਜਾਓ ਬਾਈ ਜੀ।
ਅਸੀਂ ਤਾਂ ਖਾਂਦੇ ਹੀ ਰਹੀਦਾ।
ਚੌਲ ਪਾਤੀ ਆ ਯਾਰ ਆ
ਅਮ ਤਕੜਾ ਹੀ ਆ,
ਉਹ ਉਹਦੇ ਕੋਲ ਜਾ ਕੇ ਜਾਣਾ, ਬੰਟੀ ਕੋਲ ਸੈਂਡਲ।
ਦੇਖਿਓ ਭਾਜੀ।
ਚਲੀਏ ਇਦਾਂ ਹੀ। ਲਾਲੀ ਦੇਖ ਲੈ, ਕੱਲ ਦਾ ਸਾਡੇ ਨਾਲ ਫਿਰਦਾ, ਪੀਜ਼ਿਆਂ ਦੇ ਦਰਸ਼ਨ ਕਰ, ਕਿੱਡੇ ਕਿੱਡੇ ਟੋਕਰਿਆਂ ਜਿੱਡੇ ਜਿੱਡੇ ਪੀਜ਼ੇ। ਤੁਸੀਂ ਉੱਥੇ ਮਾਮਾ ਇੰਨਾ ਕੁ ਪੀਜ਼ਾ ਲੈਣਾ, ਕਹਿਣਾ ਜੀ ਬਾਰਾਂ ਪੀਸ ਕਰ ਦਿਓ। ਹੈਂ?
ਖਾ ਲਾ ਮੇਰਾ ਵੀਰ, ਕੋਈ ਨਹੀਂ ਜਾਗਣਾ ਯਾਰ, ਕੁਛ ਨਹੀਂ ਕੁਛ ਨਹੀਂ ਹੁੰਦਾ, ਖਾ ਲਾ ਯਾਰ।
ਤਾਂ ਤਾਂ ਹਮ ਅਸੀਂ ਇੱਥੇ ਨਾ ਕਿ ਜੁੜੇ।
ਭਾਜੀ ਉਹ ਜਿੱਥੇ ਦੰਦੀਆਂ ਵੱਡੀਆਂ ਉਹੀ ਦੇ ਦੇ, ਜੂਠਾ ਹੀ ਦੇ ਦੇ ਮੇਰਾ ਵੀਰ, ਲੈ ਲਾ ਯਾਰ।
ਨਹੀਂ ਨਹੀਂ ਭਾਈ, ਖਾਓ ਖਾਓ, ਝੂਠਾ ਕਾਹਤੋਂ ਲਾਉਣਾ?
ਉੱਥੇ ਤੁਸੀਂ ਭੈਣ ਚ
ਉਹ ਨਹੀਂ ਜਗਦਾ ਭਾਜੀ, ਜਗਦਾ ਆ ਜਿਹੜਾ ਦੰਦੀ ਵਾਲਾ ਦੇ ਦੇ।
ਹੈ ਪਿੰਦੇ,
ਉਹ ਹੈ ਉਹਦੇ ਹੈਗੇ ਵੀ ਦੰਦੀ ਵਾਲੇ ਹੀ
ਉਹ ਲੈ ਲਾ, ਉਹਦੇ ਉਹ ਦੰਦੀ ਵਾਲਾ ਲੈ ਲਾ,
ਝੂਠਾ ਕਾਹਤੋਂ
ਆ।
ਉਹ
ਲੈਣਾ ਯਾਰ?
ਇਹ ਤਾਂ ਆਪ ਉਹਦੇ ਬਾਲੂਸ਼ਾਹੀ ਖਾਂਦੇ ਆਏ।
ਦੰਦੀ ਵਾਲਾ ਲੈ ਲਾ।
ਆਏ ਤੇ ਇਹਨਾਂ ਦਾ ਤੋੜ ਲਿਆ ਹੁਣ।
ਇਹਨਾਂ ਨੂੰ ਸਮੋਸੇ ਇੱਥੇ ਨਾ ਕਿ ਜੁੜੇ, ਬਾਲੂਸ਼ਾਹੀ ਦੇ ਪੜਦੇ ਰਹੇ ਚਾਹ ਨਾ।
ਨਹੀਂ ਭਾਜੀ, ਇਹ ਅਮਰੀਕਾ ਦਾ ਜਾਂ ਕੈਨੇਡਾ ਦਾ ਪੀਜ਼ਾ?
ਕੈਨੇਡਾ ਦਾ ਲੱਗਦਾ ਭਾਜੀ,
ਕੈਨੇਡਾ।
ਇਹ ਕੈਨੇਡਾ ਦੇ ਆ ਨਾ।
ਕੈਨੇਡਾ।
ਠੀਕ ਆ ਜੀ।
ਤੁਸੀਂ ਉਧਰੋਂ ਪਾਣੀ ਲੈ ਕੇ ਆਏ ਗੱਲਾਂ ਭਾਜੀ?
ਭਾਈ ਇਹ ਤਾਂ ਪਾਣੀ ਵੀ ਨਹੀਂ ਲੈ ਗਏ, ਖਾਲੀ ਹੱਥੀਂ ਆਏ ਆ।
ਪਾਣੀ ਵੀ ਲਿਆਏ, ਪਾਣੀ ਵੀ ਕੈਨੇਡਾ ਦਾ ਹੀ
ਪਾਣੀ ਵੀ ਇੱਥੇ ਦਾ ਵਾ।
ਅਸੀਂ ਤਾਂ ਹਵਾ ਲੈ ਕੇ ਆਏ ਆ ਬਾਈ ਉਧਰੋਂ ਬਸ।
ਇਹ ਪਾਣੀ ਵੀ ਕੈਨੇਡਾ ਦਾ।
ਇਹ ਤਾਂ ਘਰ ਦੇ ਲੈ ਕੇ ਆਏ ਆ, ਅਸੀਂ ਕੱਖ ਨਹੀਂ ਲੈ ਕੇ ਆਏ, ਘਰ ਦੇ ਲੈ ਕੇ ਆਏ ਆ।
ਪਾਣੀ ਵੀ ਕੈਨੇਡਾ ਦਾ। ਅਸੀਂ ਤਾਂ ਘਰਦਿਆਂ ਨੂੰ ਮਿਲਣ ਆਏ ਸੀ ਬਸ।
ਹਾਂ, ਇਹ ਘਰ ਦੇ ਲੈ ਆਏ, ਕਿਤੇ ਸਾਨੂੰ ਖਵਾਉਣ ਨੂੰ, ਕਹਿੰਦੇ ਨਿਆਣੇ ਖਾ ਲੂਗੇ।
ਲੋ ਭਾਜੀ ਹੁਣੀ ਆਏ ਜੀ ਸਾਰੇ ਅਮਰੀਕਾ ਤੋਂ।
ਬਸ ਸਾਨੂੰ ਤਾਂ ਮੋਹ ਹੀ ਆ।
ਦੇਖ ਲਓ, ਜਿਨ੍ਹਾਂ ਦੇ ਕਰਮਾਂ ਦਾ ਆਈ ਜਾਂਦੇ ਬੰਦੇ ਹਨਾ।
ਇਹ ਤਾਂ ਹੈ ਜੀ। ਇਹ ਬੰਦੇ ਤਾਂ ਬਾਈ ਧੱਕੇ ਨਾਲ ਕਰਮ ਬਣਾ ਲੈਂਦੇ ਆ।
ਆਪ ਲਿਖਾਉਂਦੇ ਕਹਿਣਾ ਕਰਮ।
ਤੂੰ ਭਾਜੀ ਕਿਤੇ ਉੱਠਦਾ ਹੀ ਆ ਗਿਆ ਸਵੇਰੇ ਐ ਨੂੰ, ਜੇ ਹਿਸਾਬ ਨਾਲ ਤਾਂ ਜਿਹੜੀ ਪੋਜੀਸ਼ਨ 'ਚ ਆਇਆ, ਬੈੱਡ ਤੋਂ ਭਾਜੀ ਨੇ ਚੱਕ ਕੇ ਤੈਨੂੰ ਖੜਾ ਕੀਤਾ ਹੁਣ ਤੂੰ ਇਦਾਂ ਹੀ ਤੁਰ ਪਿਆ ਹੈਂ।
ਨਹੀਂ ਭਾਜੀ, ਮੈਂ ਜਾਣ ਕੇ ਚੱਪਲਾਂ ਪਾ ਕੇ ਆਇਆ ਯਾਰ,
ਪੈਰ ਤੋਂ
ਨਹੀਂ ਉਧਰ ਮੌਸਮ ਕਰਦਾ ਸੇਮ ਹੀ ਆ ਭਾਜੀ?
ਯਾਰ ਦੋਸਤ ਰਹਿੰਦੇ ਯਾਰ ਸ਼ੂਆਂ 'ਚ। ਹਾਂਜੀ, ਕਿੱਥੇ ਭਾਜੀ?
ਮੌਸਮ ਮੌਸਮ ਇਧਰ ਅਮਰੀਕਾ ਜੀ
ਵਧੀਆ ਭਾਈ, ਗਰਮੀ ਆ ਉੱਥੇ ਤੇ
ਏਦਾਂ ਦਾ ਹੀ ਆ ਜਿੱਦਾਂ ਦਾ
ਸੇਮ ਹੀ ਆ ਨਾ?
ਠੀਕ ਆ ਐ ਹੋਇਆ ਵੈਦਰ ਆ ਸਾਡੇ ਉੱਥੇ ਆ, ਕਿੱਦਾਂ ਇੱਥੇ ਗਰਮ ਧੁੱਪ ਲੱਗੀ ਸਾਡੇ ਵੀ ਏਦਾਂ ਲੱਗੀ ਵਧੀਆ।
ਇੱਧਰ ਦਾ ਵੀ ਬਾਈ ਠੀਕ ਆ, ਗਰਮੀ ਜੀ ਆ ਜਿੱਦਾਂ ਵਧੀਆ ਰਹਿੰਦਾ, ਇੰਡੀਆ ਵਾਲਾ ਹਿਸਾਬ ਆ ਕੈਲੀਫੋਰਨੀਆ ਜੇ।
ਅੱਛਾ ਜੀ।
ਸਿਆਟਲ ਜੇ ਠੰਡਾ ਬਾਈ ਇੱਧਰ, ਸਰੀ ਸਿਆਟਲ ਵੈਨਕੂਵਰ।
ਆਪਣੇ ਅੱਜ ਠੰਡਾ ਆ ਜੇ, ਸਾਡੇ ਹਵਾ ਵਗਦੀ ਆ।
ਭਾਈ ਮੈਂ ਪਾਏ ਸੀ ਕੱਲ ਸ਼ੂ ਪਾ ਕੇ ਸਾਰਾ ਦਿਨ ਤੁਰਿਆ ਫਿਰਦਾ ਰਿਹਾ, ਐ ਨੀ ਗਾ ਕੋਈ ਸੁਰ ਸਵਾਦ
ਨਹੀਂ ਬ్రో, ਨਿਆਣੇ ਜਿਹਾ
ਆ ਆ
ਜਿਹਾ
ਚਾਰ ਦੇ ਕਿੰਨਾ
ਜਿਹੜਾ ਸਮੋਸੇ 'ਚ
ਮੈਂ ਤਾਂ।
ਸਮੋਸੇ ਦਾ ਮਨਜੀਤ ਭਾਈ ਹੁਣਾਂ ਦੇ।
ਆਲੂ ਪਾਇਆ ਪਤਾ ਕਿਹੜਾ? ਇਹ ਭਾਜੀ ਗੋਲੇ ਦਾ ਡੈਡੀ ਜਿਹੜੇ ਸਟੋਰ 'ਚ ਲੱਗਾ ਉਹਨਾਂ ਦਾ ਆਲੂ ਆ ਇਹ। ਇਹ ਜੋਤੀ ਦਾ ਆਲੂ ਆ ਭਾਜੀ। ਆ ਮਟਰ ਪਤਾ ਨਹੀਂ ਕਿਹੜਾ ਦੜਾ ਫੜਾ ਪਾਇਆ, ਆਲੂ ਦਾ ਸ਼ੋਰ ਆ ਵੀ ਉਹ ਹੀ ਆ।
ਜੋਤੀ ਆ।
ਹਾਂਜੀ।
ਚਲੋ ਜੀ, ਇੱਧਰ ਚੈੱਕ ਕਹਿੰਦੇ ਫੈਮਲੀਆਂ ਨੂੰ ਲੋਕੀ ਮਿਲਣ ਡੇ ਇੱਧਰ ਆ ਕੇ। ਆਹ ਸਿਸਟਮ ਵਧੀਆ, ਕੋਈ ਰੋਕ ਟੋਕ ਨਹੀਂ।
ਭਾਈ ਅੱਗੇ ਅੱਗੇ
ਹੁਣ ਬਹੁਤ ਬੰਦੇ ਇਦਾਂ ਹੀ ਜਿੱਦਾਂ ਬਹਿ ਕੇ ਗੱਡੀਆਂ 'ਚ ਇੱਧਰ ਨੂੰ ਨਿਕਲ ਜਾਂਦੇ, ਨਾ ਪੁੱਛਣ ਦੇ ਚਲੋ ਅਮਰੀਕਾ, ਜਿਹੜਾ ਹੁੰਦਾ ਜਿਹਨਾਂ ਤੋਂ ਕਈਆਂ ਤੋਂ ਨਹੀਂ ਹੁੰਦਾ ਵੀਜ਼ਾ ਬੂਜ਼ਾ।
ਕਹਿੰਦਾ ਆਹ ਤੇ ਗੋਲੇ ਦਾ ਬਾਪੂ ਕਿੱਦਾਂ ਵੇਂਦਾ ਜਾਂਦਾ ਭੈਣ ਚੀਨਾ ਜਿਹਾ ਹੀ।
ਆਹ ਗੋਰਿਆਂ ਦੇ ਘਰ ਬਾਰਡਰ ਤੇ, ਆਹ ਕੈਨੇਡਾ ਵਾ, ਆਹ ਰੋਡ ਜਾਂਦੀ ਸਿਰਫ ਇੱਕ ਵਿੱਚ ਗੱਬੇ ਦੀ, ਤੇ ਆਹ ਨਾਲ ਹੀ ਪਾਰਕ ਅਮਰੀਕਾ ਦੀ ਸ਼ੁਰੂ ਹੋ ਜਾਂਦੀ ਆ। ਆਹ ਅਮਰੀਕਾ ਦੀ ਪਾਰਕਿੰਗ ਤੇ ਕੈਨੇਡਾ ਵਾਲਿਆਂ ਦੀ ਉਧਰ ਲਾ ਕੇ ਆਏ ਆ ਅਸੀਂ ਗੱਡੀ। ਉੱਥੇ ਖੜੇ ਸੀਗੇ ਜੀ ਇਕੱਠੇ ਹੋ ਕੇ, ਤੇ ਪੁਲਿਸ ਵਾਲਾ ਨਾਲ ਹੀ ਗੱਡੀ ਲੈ ਕੇ ਆ ਗਿਆ ਨਾਲ। ਕੀ ਕਹਿੰਦਾ ਭਾਜੀ?
ਉਹ ਭਾਜੀ ਬੰਦੇ ਪਰਖਦੇ ਆ, ਉਹਨਾਂ ਜਦ ਦੇਖ ਲਿਆ ਵਿੱਚੋਂ ਪਟਾਕੇ ਚੋਰ ਨਾਲ ਫਿਰਦਾ ਕਿਤੇ ਗਾਂਹ ਹੀ ਨਾ ਲੰਘ ਜਾਵੇ।
ਹਾਂ
ਬੰਦੇ ਅਜੇ ਅੱਧੇ ਵਿੱਚੋਂ ਚਲ ਗਏ ਆ, ਆ ਤੇ ਜੇ ਰਹਿ ਕਿੰਨੇ ਕੇ ਦੋ ਦੋ ਚਾਰ ਪੰਜ ਛੇ ਬਾ ਇੰਨੇ ਕੇ ਜਾਣੇ ਅਜੇ ਚਲ ਗਏ ਆ,
ਹਾਂ।
ਕਿਉਂ ਤੁਸੀਂ ਤੁਸੀਂ ਸਵੇਰੇ ਤੁਸੀਂ ਟੂਰਨਾਮੈਂਟ ਕਰਾਇਆ ਸੀ ਹੈਂ?
ਕੈਨੇਡੇ ਵਾਲੇ ਚਲ ਗਏ, ਇਹ ਤਾਂ ਸਾਡੇ ਵਾਲੇ ਰਹਿ ਗਏ ਮੈਨੂੰ ਲੱਗਦਾ। ਨਹੀਂ ਭਾਈ, ਉਦਾਂ ਹੀ ਮਿਲਣਾ ਆ ਭੈਣ ਚੋ।
ਲਓ ਜੀ, ਵਾਪਸ ਚੱਲੇ ਹੁਣ ਕਹਿੰਦੇ ਕੈਨੇਡਾ ਨੂੰ, ਅਮਰੀਕਾ ਤੋਂ ਕੈਨੇਡਾ ਨੂੰ।
ਕੋਈ ਪਹਿਲੋਂ ਦੇ ਆਏ
ਆਹ ਵਾ ਬੱਸ ਪਾਰ ਕਰਨੀ ਆ, ਦੇਖ ਲਓ ਖੰਭਾ ਜਿਹਾ
ਇਧਰੋਂ ਗਏ ਸੀ
ਤੈਨੂੰ ਪਿੰਦੇ
ਪਾ ਲਓ ਜੀ।
ਭਾਈ ਬੜਾ ਤੇਰੀ ਮੈਂ ਆਪਣਾ।
ਆਪਾਂ ਇਹ ਕਹਿੰਦੇ ਬਾਰਡਰ ਤੇ ਬਾਕੀ ਚੱਲੇ ਆ ਹੁਣ ਦੁਬਾਰਾ ਆਪਣੇ ਕਿੱਥੇ ਵਤਨਾਂ ਨੂੰ ਭਾਜੀ।
ਪਤਨਾ ਅਮਰੀਕਾ ਤੋਂ ਹੋ ਕੇ ਜੀ ਦੁਬਾਰੇ ਕੈਨੇਡਾ ਆ ਗਏ ਆ।
ਹਾਂ, ਮਿੰਟ ਕਿੰਨੇ, ਇੱਕ ਮਿੰਟ ਦਾ ਫਾਸਲਾ ਇਧਰੋਂ ਸਿਰਫ।
ਹਾਂ, ਬਾਕੀ ਇਹਦਾ ਭਾਜੀ ਇਤਿਹਾਸ ਦੱਸੋ, ਆ ਸੰਗਲ ਜਿਹਾ ਕੀ ਆ ਆਹ? ਇਹ ਕਾਹਤੇ ਰੱਖਿਆ ਇੱਥੇ? ਕੋਈ ਪੁਰਾਣਾ ਹੀ ਆ ਇਹ ਵੀ ਸੰਦ ਕੋਈ ਹੈਂ।
ਲਓ ਜੀ,
ਇਹਦਾ ਲਾਲੀ ਕੁਛ ਇਹਦਾ ਇਹਦੇ ਬਾਰੇ ਤਾਂ ਦੱਸ।
ਇਹ ਘਰ ਭਾਜੀ ਚੰਗੇ ਮਹਿੰਗੇ ਹੋਣੇ ਆ ਨਾ ਇਧਰ ਵੀ।
ਹੂੰ, ਪੁਰਾਣੇ ਆ ਗੋਰਿਆਂ ਦੇ, ਵੇਚਣ ਤਾਂ ਦੋ ਦੋ ਮਿਲੀਅਨ ਦੇ ਆਏ ਆ।
ਲਓ ਜੀ, ਕਰੋ ਚੈੱਕ, ਕਹਿੰਦੇ ਮਾਹੌਲ।
ਗੱਡੀਆਂ ਵੀ ਧਾਕੜ ਪੁਰਾਣੀਆਂ। ਗੋਲੇ ਹੁਣਾਂ ਨੂੰ ਆਹ ਪਰ ਦਈਏ ਉਹਨਾਂ ਨੂੰ ਕਿ ਪੱਖੇ ਨੂੰ ਲਾਓ ਐਤਕੀ।
ਕਿਹੜੇ ਆਹ ਵਾਲੇ ਡੈਡੀ ਨੇਰੀਆਂ ਲਿਆ ਦੂ ਉਹਨਾਂ ਦੀਆਂ ਬਾਅਦ ਚ ਸੁੱਤੇ।
ਆਹਾ ਏਸੀ ਤਾਂ ਉੱਥੇ ਲਾਉਂਦੇ ਨਹੀਂ। ਆਹੋ, ਰਜਾਈਆਂ ਚੱਕ ਚੱਕ ਮਾਰੂ ਹੈਂ।
ਮੈਂ ਕੀ ਕਹਿੰਦਾ, ਸੁੱਤੇ ਪਏ ਕੰਧਾਂ 'ਚ ਨਾ ਵੱਜਣ ਸਾਰਾ ਟੱਬਰ।
ਇਧਰੋਂ ਸੁੱਚ ਛੱਡੇ ਮੰਮੀ ਇਹਦੀ ਤੇ ਡੈਡੀ ਰਜਾਈ ਲੈਣ ਚੱਲ ਜਵੇ ਗਲੀ ਚੋਂ, ਕਹਣਾ ਉਹ ਪਈ ਆ, ਏਦਾਂ ਹੀ ਹੋਵੇ।
ਇਦਾਂ ਦਾ ਪੱਖਾ ਆ ਜੀ ਇਹ।
ਆਹੋ,
ਕੀ ਕਰ ਲਿਓ ਚੈੱਕ, ਕਹਿੰਦੇ ਮਾਹੌਲ ਘੈਂਟ ਹੀ ਆ।
ਆਹ ਲੱਗੇ ਕੈਮਰੇ। ਹਾਂ
ਆ ਕਰੋ ਚੈੱਕ, ਬਲੌਗ ਦਿਖਾਤਾ ਤੁਹਾਨੂੰ। ਜਿਹਨੇ ਟੱਪਣਾ ਬਾਰਡਰ ਆਪ ਹੀ ਟੱਪ ਲਿਓ, ਕਹਿੰਦਾ ਹੁਣ ਆਪ ਹੀ ਟੱਪ ਲਿਓ।
ਘਰ ਇੱਥੇ
ਆਪਣੇ ਰਿਸਕ ਤੇ ਤੁਹਾਨੂੰ ਰਾਹ ਦਿਖਾ ਦਿੱਤਾ।
ਸਾਰਾ ਕੁਝ ਦੱਸਿਆਂ ਦਾ, ਸਾਰਾ ਕੁਝ ਦੱਸਿਆਂ ਦਾ ਕਿੱਥੇ ਪੁਲਿਸ ਖੜਦੀ ਆ, ਕਿੱਥੇ ਕੀ ਆ।
ਇਹਦੇ ਕੀ ਦਿਖਾਤਾ?
ਮੈਂ ਬਾਰਡਰ ਦਿਖਾਤਾ, ਜਿੱਥੇ ਮਰਜ਼ੀ ਹੁਣ ਟੱਪ ਲਿਓ ਇਧਰੋਂ।
ਹਾਂ, ਪਰ ਟੱਪਣਾ ਤੁਸੀਂ ਆਪਣੇ ਰਸਤੇ ਤੇ ਆ।
ਹੋਰ
ਕਿਉਂ ਭਾਜੀ?
ਆਪਣੇ ਆਪਣੇ ਰਿਸਕ।
ਸਾਨੂੰ ਤਾਂ ਕਿਸੇ ਨੇ ਫੋਨ ਨਹੀਂ ਕਰਨਾ ਬਾਰਡਰ ਟਪਾਓ, ਟੱਪਣਾ ਤੁਸੀਂ ਆਪ ਹੀ ਆ ਬਾਰਡਰ।
ਆ ਗੱਡੀਆਂ ਖੜੀਆਂ, ਕੋਈ ਉਧਰ ਅਮਰੀਕਾ ਤੋਂ ਆਇਆ ਹੋਵੇ ਜਿੱਦਾਂ ਮਰਜ਼ੀ ਬਹਿ ਕੇ ਚੱਲ ਜਾਵੇ ਇੱਧਰ।
ਬਸ ਇੱਦਾਂ ਦੇ ਬਸ ਇਹ ਗੱਡੀ ਟੱਪ ਲੈਂਦੀ ਆ
ਆ ਦੇਖ ਲਓ, ਆ ਪੁਲਿਸ ਨੇ ਘੇਰ ਲਏ ਮੇਰੇ ਖਿਆਲ ਨਾਲ ਉਧਰ ਭਾਜੀ, ਪੁਲਿਸ ਨੇ ਘੇਰ ਲਏ, ਪੁੱਛਣ ਲੱਗ ਪਏ ਉਧਰ।
ਹੂੰ
ਆ ਜਾਂਦਾ ਅਮਰੀਕਾ ਨੂੰ ਜੀ, ਉਦਾਂ ਤਾਂ ਹੈਗੀ ਆ ਵੀ ਅਮਰੀਕਾ ਹੀ ਆ ਸਾਰਾ।
ਨਿਕਲਾਂ ਭੱਜ ਕੇ ਜਾਵਾਂ ਉਹ ਗੱਡੀ ਤੇ ਪਰਲੀ ਤੇ, ਦੇਖੀਏ ਭੱਜਦੇ ਮਗਰ ਫੜਨ।
ਹੈਂ, ਇੱਦਾਂ ਹੀ ਨਿਕਲ ਜਾਣਾ ਇੱਧਰ ਨੂੰ।
ਆਹ ਬਾਈ ਸੜਕ ਇਦਾਂ ਹੀ ਪੰਦਰਾਂ ਕਿਲੋਮੀਟਰ ਇਦਾਂ ਹੀ ਜਾਂਦੀ ਦੇ ਨਾਲ।
ਅੱਛਾ ਜੀ, ਪੰਦਰਾਂ ਕਿਲੋਮੀਟਰ। ਹਾਂ,
ਹਾਂ, ਬਿਲਕੁਲ ਇਦਾਂ ਹੀ।
ਮੂਹਰੇ ਟੁੱਟ ਗਈ ਸੀ ਬਾਈ, ਸਾਢੇ ਕੁ ਚੌਦਾਂ ਹੁਣ ਇਹ।
ਲਓ ਜੀ, ਇਧਰ ਆ ਆ ਕੀ ਕਹਿੰਦੇ, ਟੱਟੀ ਆਪ ਚੱਕੋ ਕਹਿੰਦੇ, ਕੁੱਤੇ ਦੀ ਕਹਿੰਦੇ ਟੱਟੀ ਆਪ ਚੱਕੋ।
ਭਾਈ ਜਸਕਰਨ ਭਾਈ ਕੀ ਕਹਿੰਦਾ ਹੈ? ਮਨਜੀਤ ਭਾਈ, ਜਸਕਰਨ ਭਾਈ ਕੀ ਕਹਿੰਦਾ?
ਭਾਜੀ ਕਹਿੰਦਾ ਵੀ ਆਹ ਜਿਹੜੀ ਸੜਕ ਆ ਬਾਰਡਰ ਦੇ ਨਾਲ ਨਾਲ ਸਿੱਧੀ ਪੰਦਰਾਂ ਕਿਲੋਮੀਟਰ ਜਾਂਦੇ ਆ।
ਇਹਨੂੰ ਵੀਡੀਓ 'ਚ ਹੀ ਕਲਿੱਪ ਦੇ ਦਿਆ ਕਰੋ ਦੋ ਵਾਰੀ ਡਾਇਲੋਗ ਬੋਲਣਾ।
ਸਹੀ ਗੱਲ ਆ,
ਤੈਨੂੰ ਬਲੌਗ ਤੈਨੂੰ ਭੇਜ ਦੂੰ ਲਾਲੀ, ਬਲੌਗ ਭੇਜ ਦੂੰ ਤੈਨੂੰ।
ਤੂੰ ਖਰਾਬ ਹੀ ਕਰ ਦੇਣੀ।
ਕਰੋ ਚੈੱਕ ਜੀ, ਕਿੱਦਾਂ ਲੱਗਿਆ ਬਲੌਗ ਦੱਸਿਓ। ਕਹਿੰਦੇ ਅਮਰੀਕਾ ਜਾ ਕੇ ਆਏ ਮੁੰਡੇ।
ਡਬਲ ਡਬਲ ਸਹੀ ਗੱਲ ਕਰਨੀ ਪੈਂਦੀ ਆ।
ਨਹੀਂ ਅੱਗੇ ਕਈ ਆ ਝਾੜੀਆਂ ਝੂੜੀਆਂ ਤੋਂ ਵੀ ਕਿੰਨਾ ਲੰਘਦੇ ਸੀ ਭਾਜੀ ਇੱਧਰੋਂ ਵੀ।
ਦਿਖਾਉਂਦੇ ਉਹ ਬਾਈ।
ਝਾੜੀਆਂ ਦੇ ਵਿੱਚ ਉਹ ਜਿੱਦਾਂ ਹਨਾ ਬੇਰੀਆਂ ਕੰਡੇ ਬਹੁਤ ਲੱਗਦੇ ਸੀ, ਨਿਕਲ ਜਾਂਦੇ ਇੱਥੋਂ ਲੋਕ ਹਜੇ ਵੀ।
ਹੂੰ
ਮੁੜ ਕੇ ਤਿੰਨ ਚਾਰ ਦਿਨ ਤਾਂ ਅਮਰੀਕਾ 'ਚ ਜਾ ਕੇ ਭੈਣ ਚੋ ਸਰੀਰ 'ਚੋਂ ਕੰਡੇ ਕੱਢਣ ਨੂੰ ਲੱਗ ਜਾਂਦੇ ਸੀ, ਤਾਂ ਨਹੀਂ
ਆਹ ਦੇਖ ਲਓ, ਆਹ ਬੋਤਲ ਸੱਟਦੇ ਸੱਟਦੇ ਨੇ ਫੋਨ ਸੱਟ ਲਿਆ ਇੱਧਰ, ਉਹ ਮਗਰ ਕੈਮਰਾ ਟੁੱਟ ਗਿਆ। ਉਹ ਦੇ
ਅਸੀਂ ਲੈ ਕੇ ਵੀ ਨਹੀਂ ਦੇਣਾ ਭਰਾਵਾ, ਅਸੀਂ ਇੱਥੇ ਤੇ ਲੈ ਤਾਂ ਆਏ ਆ। ਆਹੋ, ਮੁੜ ਕੇ ਤੂੰ ਕਵੇਂ ਗੋ ਫੰਡ ਚਲਾਓ ਯਾਰ, ਫੋਨ ਹੀ ਲੈ ਦਿਓ, ਹੋਰ ਨਹੀਂ ਤਾਂ।
ਉਧਰ ਪਾਣੀ ਨਿਕਲ ਗਿਆ ਭਾਜੀ ਦੇ ਮੂੰਹ ਚੋਂ।
ਲਓ ਜੀ,
ਹੈਲੀਕਾਪਟਰ ਦੇਖ ਲਓ, ਤੁਹਾਨੂੰ ਨੇੜਿਓਂ ਦਿਖਾ ਲੈਣ ਦੇ ਆ।
ਹੈ ਕਿੱਥੇ ਆ?
ਤੁਸੀਂ ਭੱਜ ਭੱਜ ਕੋਠੇ ਤੇ ਚੜ੍ਹਦੇ ਹੁੰਦੇ ਸੀ ਜਦੋਂ ਰਾਤ ਨੂੰ ਗੂੰਜ ਪੈਣੀ, ਮੰਮੀ ਇਹਦੀ ਨੇ ਕਹਿਣਾ ਆ ਜਾਓ ਤਿੰਨੇ ਭਰਾ ਉੱਠ ਕੇ ਤੁਹਾਨੂੰ ਜਹਾਜ਼ ਦਿਖਾ ਲਾਂ।
ਓ
ਆਹ ਆ ਕਹਿਣਾ ਪੁੱਤ ਜਹਾਜ਼ ਆ।
ਨਹੀਂ, ਆਪਣੇ ਆਪਣੇ ਜ਼ਿਆਦੇ ਆ ਉਦਾਂ ਚੜਦੇ ਆਪਣੇ ਹਨਾ, ਕੈਂਟਰ ਲਾਗੇ ਕਰਕੇ ਫੌਜੀ ਤਾਂ ਹੀ ਰਹਿੰਦੇ। ਕਰੋ ਜੀ ਚੈੱਕ, ਕਹਿੰਦੇ ਬਾਰਡਰ ਦਾ ਮਾਹੌਲ ਆ। ਇੱਧਰ ਕਰੋ ਜੀ ਚੈੱਕ, ਕਹਿੰਦੇ ਆ ਕੈਨੇਡਾ ਬਸ ਇੱਥੋਂ ਐਂਟਰੀ ਮਿਲ ਜਾਂਦੀ ਆ। ਦੇਖ ਲਓ, ਆਪਾਂ ਤਾਂ ਸਾਈਡ ਤੋਂ ਨਿਕਲ ਜਾਣਾ। ਤੇ ਆ ਚੈਕਿੰਗ ਮਾੜਾ ਜਿਹਾ ਕਰਦੇ ਬਸ, ਪਾਸਪੋਰਟ ਪੂਸਪੋਰਟ ਦੇਖਦੇ ਭਾਜੀ ਇੱਧਰ ਚ।
ਹੂੰ, ਪਾਸਪੋਰਟ ਤੁਹਾਡਾ ਸਟੇਟਸ।
ਬਾਕੀ ਕਈ ਭਰਾ ਜਿੱਦਾਂ ਮੈਪ ਲਾ ਕੇ ਆਇਓ ਜਿਹਨੇ ਆਉਣਾ ਪਾਰਕ ਨੂੰ, ਕਈ ਸਿੱਧਾ ਹੀ ਅਮਰੀਕਾ ਪਹੁੰਚ ਜਾਂਦੇ ਇੱਥੋਂ ਭਾਜੀ,
ਹਾਂ
ਗਲਤੀ ਨਾਲ ਚੱਲ ਜਾਂਦੇ ਆ।
ਤੇ ਫੇਰ ਉਹ ਫਾਈਨ ਫੂਈਨ ਅਲੱਗ, ਜੋ ਇਹਨਾਂ ਦੀ ਕਾਰਵਾਈ ਅਲੱਗ ਪਾਉਂਦੇ ਆ। ਆ ਲਓ ਜੀ, ਆ ਹੋ ਗਏ ਕਹਿੰਦੇ ਇੱਧਰ ਕੈਨੇਡਾ ਚ ਐਂਟਰ।
ਹਾਂ, ਆਪਾਂ ਸਿੱਧਾ ਕੈਨੇਡਾ
ਕਰੋ ਚੈੱਕ।
ਚੁੰਗੀ ਕਟਾਤੀ।
ਚੁੰਗੀ ਅੱਗੇ ਹੁੰਦੀ ਸੀ ਨਾ ਆਪਣੇ। ਆ ਲਓ ਜੀ, ਪਹੁੰਚ ਗਏ।
ਨਹੀਂ, ਟੈਕਸ ਵਗੈਰਾ ਕੁਛ ਲੈਂਦੇ ਇੱਧਰ ਨੂੰ ਆਉਂਦਾ।
ਨਹੀਂ ਨਹੀਂ ਭਾਈ, ਕੁਛ
ਨਕਣ। ਹਾਂਜੀ,
ਕਰੋ ਚੈੱਕ ਜੀ, ਆ ਵੜ ਗਏ ਕੈਨੇਡਾ ਚ
ਬਸ ਆਉਂਦਾ ਹੀ ਮੇਰੇ ਕੋਲ।
ਆ ਗਿਆ welcome.
ਤੇ ਆਪਾਂ ਵੀ ਲੱਗੇ ਨਿਕਲਣ ਹੁਣ।
ਇੱਧਰ ਦਿਖਾਲ ਦੇ welcome.
ਕਿੱਥੇ? ਲਓ ਜੀ, ਬ੍ਰਿਟਿਸ਼ ਕੋਲੰਬੀਆ ਚ ਕਰਤਾ ਇਹਨਾਂ ਨੇ welcome.
ਬ੍ਰਿਟਿਸ਼ ਕੋਲੰਬੀਆ। ਚਲੋ,
ਕਰੋ ਚੈੱਕ। ਭਾਜੀ ਪਹੁੰਚ ਗਏ ਕਹਿੰਦੇ ਕਿੱਥੇ, ਜ਼ੀਰੋ ਐਵਨਿਊ ਤੇ ਭਾਜੀ।
ਹਾਂਜੀ,
ਆਹ ਹੈਗੇ ਅਮਰੀਕਾ ਵਾਲਿਆਂ ਦੇ ਘਰ।
ਆਹ ਸਮਝ ਲੱਗੀ ਨਾ ਜੀ ਉਹਨਾਂ ਨੇ।
ਆਹ ਦੇਖੋ, ਹੱਥੋਂ ਟੱਪ ਕੇ ਏਦਾਂ ਹੀ ਲੋਕੀ ਵੜ ਜਾਂਦੇ ਉਧਰ ਨੂੰ, ਤੇ ਇੱਧਰ ਹੈਗੇ ਆ ਕੈਨੇਡਾ ਵਾਲਿਆਂ ਦੇ ਘਰ।
ਆ ਹੁਣ ਅਮਰੀਕਾ ਦਾ ਘਰ।
ਆਹ ਅਮਰੀਕਾ ਦੇ ਆ ਸਾਰੇ ਘਰ, ਦੇਖ ਲਓ। ਹੈ ਕੁਛ ਜੀ, ਇਹੀ ਟਪਾ ਟਪੂ ਦਿੰਦੇ ਕਈ ਵੇਲੇ ਭਾਜੀ ਕਹਿੰਦੇ ਇੱਦਾਂ।
ਹੂੰ,
ਆ ਕੀ ਆ? ਕੁਛ ਵੀ ਨਹੀਂ ਆ ਵਿੱਚ, ਜਿੱਦਾਂ ਮਰਜ਼ੀ ਇੱਥੇ।
ਆ ਜਾ ਕੇ ਉਹਦੇ ਡਰਾਈਵਿੰਗ ਲਾਇਸੈਂਸ।
ਆਹ ਦੇਖੋ ਜੀ, ਮੂਹਰੇ ਜਾ ਕੇ ਚੜ੍ਹ ਜਾਓ ਰੋਡ ਤੇ, ਕੋਈ ਸਿਕਿਉਰਿਟੀ ਨਹੀਂ, ਕੋਈ ਕੁਛ ਨਹੀਂ। ਉਹ ਅਮਰੀਕਾ 'ਚ ਬੈਠੇ ਲੋਕੀ, ਤੇ ਸਿਰਫ ਇੱਕ ਨਾਲਾ ਹੀ ਆ ਨਾ, ਆਪਣੇ ਤਾਂ ਤਾਰਾਂ ਲੱਗੀਆਂ ਕਹਿੰਦੇ ਪਾਕਿਸਤਾਨ ਨੂੰ, ਤੇ ਇੱਧਰ ਸਿਰਫ ਆਹੀ ਹੈ ਇੱਕ ਨਾਲਾ ਜਿਹਾ, ਟੱਪੋ ਤੇ ਪਹੁੰਚ ਜੋ ਕਹਿੰਦੇ ਅਮਰੀਕਾ ਪਹੁੰਚਿਓ।
ਹੂੰ
ਪਰ ਭਾਜੀ ਕਿੱਦਾਂ ਆਪਣੇ ਰਿਸਕ ਤੇ।
ਹੂੰ।
ਆਪਣੇ ਰਿਸਕ ਤੇ।
ਇੱਧਰ ਲਾਲੀ ਕਹਿੰਦਾ ਪਰਸ ਗੱਡੀ 'ਚ ਰਹਿ ਗਿਆ ਵਾ, ਤੇ ਗੱਡੀ ਵੀ ਖੁੱਲੀ ਆ ਭਾਜੀ।
ਮੈਂ ਕਿਹਾ ਉਹਦੇ ਵਿੱਚ ਕੀ ਆ ਮਾਮਾ, ਕਾਗਜ਼ ਇਕੱਠੇ ਕਰ ਕਰ ਪਾਏ ਹੋਣੇ, ਕਿਹੜਾ ਕੋਈ ਚੱਕ ਕੇ ਲੈ ਚੱਲਾ।
ਸਟਾਰਬਕਸ ਆਏ ਸੀ ਆ, ਲਾਲੀ ਛੱਡਣ ਲੱਗਾ ਸੀ, ਕਹਿੰਦਾ ਸਵਾਦ ਨਹੀਂ ਆ। ਪਿੰਡ ਤੁਸੀਂ ਹਨਾ ਸਿਰ ਪਾੜ ਦਿੰਦੇ ਹੁੰਦੇ ਸੀ ਉੱਥੇ ਛਪੀਲ ਦਾ ਡੋਲੂ ਭਰਾਉਣ ਤੋਂ, ਛਪੀਲ ਦਾ ਡੋਲੂ ਭਰਾਉਣ ਤੋਂ ਸਿਰ ਪਾੜ ਦਿੰਦੇ ਹੁੰਦੇ ਸੀ ਇੱਕ ਦੂਸਰੇ ਦਾ ਤੁਸੀਂ ਹੱਥੇ ਝੂਠ ਛੱਡਣ ਲੱਗਾ। ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ ਬੀ ਪਵਾਰ ਥ੍ਰੀ, ਤੇ ਇੰਸਟਾਗ੍ਰਾਮ ਦੀ ਹੈਗੀ ਆ ਪਵਾਰ ਡਾਟ ਸਿੰਘ, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫਿਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫਤੇ 'ਚ ਦੋ ਕੀ ਪਾਈਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੋਕ ਦੀ ਹੈਗੀ ਆ ਪਵਾਰ ਡਾਟ ਸਿੰਘ ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।